ਮੈਂ ਤਾਂ ਆਪਦੇ ਕੰਨੀ ਸੁਣਿਆ ਆ ਕਿ ਅੱਡ ਹੋਣਾ ਅੱਡ ਹੋਣਾ, ਚੱਕੋ ਬਾਟੀਆਂ। ਮੈਂ ਕਦੋਂ ਤੁਹਾਨੂੰ ਨਾਲ ਲਾਉਣੀ ਹੈ ਕਿ ਮੈਂ ਮੁੜ ਕੇ ਤੁਹਾਨੂੰ ਨਾਲ ਵੀ ਨਹੀਂ ਲਾਉਣਾ। ਹਰਸ।
ਹਾਂਜੀ ਮੰਮੀ ਜੀ।
ਪੁੱਤ ਉੱਠਿਆ ਨਹੀਂ ਤੂੰ, ਕਾਹਤੋਂ ਐ ਪਿਆ?
ਮੰਮੀ ਜੀ, ਸਿਰ ਦੁਖੀ ਜਾਂਦਾ ਸੀ ਮੇਰਾ ਤਾਂ।
ਸਿਰ ਦੁਖੀ ਜਾਂਦਾ? ਕੋਈ ਠੰਡ ਠੁੰਡ ਤਾਂ ਨਹੀਂ ਲੱਗ ਗਈ?
ਬਸ ਮੰਮੀ ਜੀ, ਕੱਲ ਬਾਹਰ ਕੰਮ ਕਰਦੇ ਫਿਰੇ ਤਾਂ ਦੁਖਣ ਲੱਗ ਗਿਆ, ਠੰਡ ਦੀ ਹਵਾ ਵੱਜ ਗਈ।
ਤੂੰ ਵੀ ਬਹਿੰਦੀ ਨਹੀਂ ਹੈਗੀ, ਤੈਨੂੰ ਕੀ ਲੋੜ ਹੈ ਕੰਮ ਕਰਨ ਦੀ? ਸੰਦੀਪ ਹੈ ਤਾਂ ਹੈਗੀ, ਆਪੇ ਬਥੇਰਾ ਕੰਮ ਕਰ ਲਿਆ ਕਰੂਗੀ। ਨਾ ਨਾ ਲੀੜਾ ਕੱਪੜਾ ਸਿਰ ਤੇ ਲੈ ਕੇ ਰੱਖਿਆ ਕਰ, ਸਿਰ ਨੰਗਾ ਕਰ ਲੈਨੀ ਆ ਤੂੰ।
ਠੀਕ ਹੈ ਮੰਮੀ ਜੀ।
ਤੇ ਨਹੀਂ ਨਾ ਕੰਮ ਦੀ ਸੋਚਣਾ ਕਰੀ, ਆਪੇ ਸੰਦੀਪ ਕਰੇ ਚਾਹੇ ਨਾ ਕਰੇ, ਵੀ ਝੜ ਜੰਨੀ ਆ ਜਾ ਕੇ ਕੰਮਾਂ ਦੇ।
ਠੀਕ ਹੈ ਮੰਮੀ ਜੀ।
ਇੰਨਾ ਬਿੱਤ ਨਹੀਂ ਤੇਰੇ ਚ ਹੈਗਾ ਜਿੰਨੇ ਤੂੰ ਕੰਮਾਂ ਨੂੰ ਹੱਥ ਪਾਉਣੀ ਹੈਗੀ। ਚੰਗਾ ਹੁਣ ਪਈ ਰਹਿ, ਉੱਠੀ ਨਾ। ਹਰ ਉਹਨੂੰ ਆਉਂਦੇ ਆਪਣੇ ਸੁੱਖ ਨੂੰ, ਤੈਨੂੰ ਦਵਾਈ ਦਵਾ ਲਿਆਊਗਾ।
ਠੀਕ ਹੈ ਮੰਮੀ ਜੀ।
ਓਹੋ, ਇੰਨੀ ਠੰਡ, ਹੱਥ ਠਰੇ ਪਏ ਆ।
ਨੀ ਕੁੜੇ, ਹੱਥ ਸੇਕਣ ਨੂੰ ਕੀ ਆ? ਆ ਸੋਲੂਆ ਕੱਢ ਲੈ, ਅੱਗ ਮੂਹਰੇ ਬੈਠੀ ਰਹੇਂਗੀ, ਅੱਗ ਤਾਂ ਉਨੀ ਪਿਆਰੀ ਲੱਗੀ ਜਾਊਗੀ।
ਮੰਮੀ, ਮੈਂ ਝਾੜੂ ਪੋਚਾ ਜਿਹਾ ਕਰਕੇ ਆਈ ਆ, ਮੇਰੇ ਨਾ ਹੱਥ ਠਰ ਗਏ। ਮੈਂ ਕਿਹਾ ਚੱਲ ਮੈਂ ਥੋੜਾ ਟਾਈਮ ਅੱਗ ਸੇਕ ਲੈਣੀ ਹੈਗੀ।
ਅੱਗ ਸੇਕ ਲੈਣੀ ਆ, ਸੋਲੂਆ ਦੱਸ ਕਦੋਂ ਕੱਢਾਂਗੇ? ਦਾਲ ਰੋਟੀ ਦਾ ਵੀ ਟਾਈਮ ਹੋਇਆ ਪਿਆ।
ਕੋਈ ਗੱਲ ਨਹੀਂ ਮੰਮੀ ਜੀ, ਕੱਢ ਲੈਣੀ ਆ। ਤੇ ਉਹ ਹਰਸ਼ ਨੂੰ ਉਠਾ ਦਿੰਦੇ, ਹੈਲਪ ਕਰ ਦਿੰਦੀ ਮੇਰੀ।
ਹੈਲਪ ਕਰ ਦਿੰਦੀ। ਪਹਿਲੀ ਗੱਲ ਤਾਂ ਤੂੰ ਕੰਮ ਕਰਨ ਨੂੰ ਹੈ ਤਾਂ ਹੈਗੀ ਹੈਗੀ, ਉਹਦਾ ਨਾ ਸਿਰ ਦੁਖਦਾਗਾ, ਨਾ ਉਹ ਨਿਆਣੀ ਹੈਗੀ।
ਚਲੋ ਕੋਈ ਗੱਲ ਨਹੀਂ, ਮੈਂ ਕਰ ਲੈਣੀ ਹੈਗੀ।
ਸੋਲੂਆ ਕੱਢ ਲੈ, ਅੱਗ ਮੂਹਰੇ ਬੈਠਣ ਨੂੰ ਕੁਛ ਨਹੀਂ ਹੋਇਆ, ਪਰਾਂ ਜਾ ਕੇ ਕੱਢ ਲੈ ਸੋਲੂਆ, ਇੱਥੇ ਬੈਠੀ ਰਹੇਂਗੀ ਜਮਾ ਸੋਲੂਆ ਨਹੀਂ ਕੱਢਣਾ ਤੈਂ।
ਠੀਕ ਹੈ ਮੰਮੀ ਜੀ।
ਦੇਖ ਲੈ। ਠੀਕ ਆ ਮੰਮੀ ਜੀ। ਆਹ ਗੁੱਟੀ ਦੱਸ ਕੌਣ ਲੈ ਕੇ ਜਾਊ? ਫਿਰ ਦੱਸ ਕੀ ਖਾਵਾਂਗੇ ਤੇ ਕੀ ਛੱਡਾਂਗੇ? ਇਹਦਾ ਵੀ ਸਰੇ ਹੀ ਪਿਆਗਾ। ਨਹੀਂ ਆ ਵੀ ਲੈ ਜਾ ਗੁੱਟੀ, ਲੈ ਫੜ।
ਸੋਲਾਂ ਕੱਢੀਆਂ ਨੇ?
ਨਹੀਂ, ਪਾਥੀਆਂ ਪੱਥੀ ਜਾਂਦੀ ਆ, ਤੁਹਾਨੂੰ ਵੀ ਦਿੰਦੀ ਵਿਚੋਲੇ ਹੀ ਕੱਢੀ ਜਾਂਦੀ ਆ।
ਕੀ ਹੋ ਗਿਆ ਤੈਨੂੰ ਪੁੱਛੀਏ ਫਿਰ ਕੀ ਹੋ ਗਿਆ? ਬੁਲਾ ਲਿਆ, ਤੜਕੀ ਮੂੰਹ ਬਣਾ ਲੈਂਦੇ ਹੋ, ਕੀ ਹੋ ਜਾਂਦਾ ਤੁਹਾਨੂੰ?
ਕੁਛ ਨਹੀਂ ਹੋਇਆ ਮੈਨੂੰ ਤਾਂ।
ਨਾ ਇਹ ਦੇਖੋ ਬੰਦਾ ਕਿਤ ਰਾਤ ਦਾ ਪਾਣੀ ਤੇ ਸੀਗਾ ਮੈਂ। ਕੋਈ ਚਾਹ ਦਾ ਨਾਂ ਨਹੀਂ ਪਾਣੀ ਦਾ, ਲੜਾਈ ਕਲੇਸ਼ ਦਾ ਰਹਿੰਦਾ ਸਾਰਾ ਦਿਨ।
ਨਾ ਮੇਰੀ ਗੱਲ ਸੁਣੋ, ਮੈਂ ਕੋਈ ਕੰਮ ਨਹੀਂ ਕਰਦੀ? ਸਾਰਾ ਘਰ ਦਾ ਕੰਮ ਨਾ ਮੈਂ ਹੀ ਕਰਦੀ ਆ, ਫਿਰ ਵੀ ਨਾ ਮੰਮੀ ਬੋਲਣ ਲੱਗੇ ਨਹੀਂ ਦੇਖਦੇ।
ਕਿਉਂ, ਕੀ ਕਹਤਾ ਹੁਣ ਉਹਨੇ ਕੀ?
ਵੀ ਪਿਆਰ ਨਾਲ ਕਹਦੇ ਮੈਨੂੰ ਵੀ ਹਾਂ ਤੂੰ ਕਰ ਲੈ ਕੰਮ। ਹਰਸ਼ ਨੂੰ ਵੀ ਨਹੀਂ ਠਾਇਆ ਕਿ ਉਹਦਾ ਸਿਰ ਦੁਖਦਾ ਵਾ। ਬਸ ਮੈਂ ਹੀ ਭਾਲ ਛੱਡੀ ਇੱਕ ਕੰਮ ਵਾਲੀ।
ਚੱਲ ਫਿਰ ਉਹ ਕਿਹੜਾ ਝੂਠ ਬੋਲਦੀ ਹੋਣੀ, ਦੁਖਦਾ ਹੋਣਾ ਸਿਰ ਸੰਦੀਪ, ਫਿਰ ਕੀ ਹੋ ਗਿਆ?
ਬਸ ਠੀਕ ਹੈ, ਤੁਸੀਂ ਵੀ ਉਹਨਾਂ ਦੀ ਤਾਰੀਫ ਹੀ ਕਰੋ, ਉਹਨਾਂ ਦੀ ਬੰਨੀ ਹੋ ਜਾਓ, ਮੇਰੇ ਨਾਲ ਕਦੇ ਮੇਰੇ ਪੱਖ ਦੀ ਗੱਲ ਕਰਿਓ।
ਲੈ। ਹੁਣ ਜਿਹੜੀਆਂ ਗੱਲਾਂ ਤੂੰ ਕਰਨੀਆਂ ਇਹਨੂੰ ਅਰਸ਼ ਨੂੰ ਕਰਨੀਆਂ ਚਾਹੀਦੀਆਂ, ਕਿਉਂਕਿ ਉਹ ਨਵੀਂ ਆਈ। ਹੁਣ ਤੂੰ ਤਾਂ ਕਿੱਦਾਂ ਦੀ ਆਈ ਆ, ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਨਹੀਂ ਵੀ ਐਂ ਬੋਲਦੀ ਆ, ਮਨ 'ਚ ਉਹਦੇ ਕੁਝ ਨਹੀਂ ਹੈਗਾ।
ਫਿਰ ਮੇਰਾ ਤਾਂ ਨਹੀਂ ਲਹੂ ਪੀ ਜਾਣਾ? ਮਾੜਾ ਮੋਟਾ ਉਹਨੂੰ ਵੀ ਕਹਿ ਦਿਆ ਕਰੇ ਕੰਮ ਦਾ। ਕਿੱਦੇ ਦੀ ਆਈ ਹੈਗੀ ਵਿਆਹ ਕੇ, ਕੋਈ ਆਏ ਤਾਂ ਹੈ ਨਹੀਂਗਾ ਵੀ ਅੱਜ ਹੀ ਆਈ ਹੈਗੀ।
ਚਲ ਕੋਈ ਨਾ, ਮੈਂ ਕਹਿ ਦੂੰਗਾ ਮੰਮੀ ਨੂੰ ਤਾਂ।
ਨਹੀਂ ਬਸ ਰਹਿਣ ਦਿਓ, ਤੁਸੀਂ ਕੋਈ ਗੱਲ ਕਰਨੀ ਨਹੀਂ ਮੰਮੀ ਕੋਲੇ, ਐਵੇਂ ਮੇਰੀ ਗੱਲ ਵਿਗੜੂ ਜ਼ਰੂਰ, ਮੰਮੀ ਕਹੂਗੀ ਲੂਤੀਆਂ ਲਾਤੀਆਂ ਨੂੰ।
ਤੇ ਨਾਲੇ ਆਪਾਂ ਅੱਜ ਚੱਲ ਨਾਲੇ ਆਪਾਂ ਅੱਜ ਨਾ ਬੁਢਲਾਡੇ ਜਾਣਾ ਸੀਗਾ, ਕੱਪੜੇ ਕਹਿੰਦੀ ਸੀ ਮੰਮੀ ਕੱਲ, ਕਹਿੰਦੀ ਲੈ ਆਇਓ ਤੁਸੀਂ ਨਾਲੇ ਅਰਸ਼ ਨੂੰ।
ਕੱਪੜੇ ਕਾਹਦੇ ਵਾਸਤੇ?
ਪਾਉਣ ਵਾਸਤੇ, ਹੋਰ ਕਾਹਦੇ ਵਾਸਤੇ? ਹੁਣ ਸਿਆਲ ਵਾਲੇ ਲਿਆਉਣੇ ਨਹੀਂ ਹੋਰ?
ਲਿਆਉਣੇ ਤਾਂ ਹੈਗੇ ਆ, ਘਰ ਦੇ ਕੰਮ ਕਰਨ ਮੁੱਕਰਨ ਫੇਰ ਹੀ ਹੈਗੇ।
ਹੁਣ ਮੈਂ ਵੀ ਲਿਆਉਣੇ ਆ। ਚੱਲ ਮੈਂ ਕਰੂੰਗਾ ਮੰਮੀ ਨਾਲ ਗੱਲ।
ਮੈਂ ਤੁਹਾਨੂੰ ਕਹਿ ਤਾ ਨਾ, ਤੁਸੀਂ ਨਹੀਂ ਕਰਨੀ ਗੱਲ ਕੋਈ ਵੀ।
ਹੋਰ ਕੱਪੜੇ ਲੀੜੇ ਦੀ ਹੋਰ ਤਾਂ ਕਰਨੀ ਆ ਕੋਈ ਕਬੀਲਦਾਰੀ ਦੀ, ਇਹ ਨਾ ਕਰੂੰ।
ਹਾਂ, ਤੁਸੀਂ ਕੋਈ ਹੋਰ ਗੱਲ ਕਰ ਲਿਓ, ਕੰਮ ਦਾ ਨਾ ਕਿਹੋ ਐਵੇਂ।
ਚੱਲ
ਭਰਿਆ ਤੀਵੀਂ ਦੀ ਚੌਂਕੀ।
ਤੇਰੇ ਲਈ ਤਾਂ ਮੰਮੀ ਸਾਰਾ ਦਿਨ ਇਹੀ ਗੱਲਾਂ ਨੇ, ਬੰਦਾ ਬੋਲੇ ਨਾ ਬੋਲੇ ਉਲਟੀ ਜਾਣਾ ਹੁੰਦਾ।
ਉਲਟੀ ਜਾਣਾ ਹੁੰਦਾ ਤਾਂ ਐ ਤਾਂ ਨਹੀਂ ਦੇਖਿਆ ਵੀ ਮੇਰੀ ਮਾਂ ਵੀ ਇੱਥੇ ਬੈਠੀ ਹੈਗੀ, ਪਹਿਲਾਂ ਠਾ ਉੱਥੇ ਨੂੰ ਵੱਜਿਆ।
ਉਹ ਤਾਂ ਮੈਂ ਕੋਈ ਕੱਪੜੇ ਲੀੜੇ ਦੀ ਗੱਲ ਕਰਨੀ ਸੀ, ਮੈਂ ਚੱਲ ਪੁੱਛ ਲੈਣਾ ਜੇ ਕੰਮ ਨਿਬੇੜ ਲਿਆ ਸੀ, ਅੱਜ ਕੱਪੜੇ ਲਿਆਉਣੇ ਸੀ ਮੈਂ।
ਕੱਪੜੇ ਉਹਦੇ ਚੰਗੇ ਭਲੇ ਤਾਂ ਹੈਗੇ ਨੇ, ਕੱਪੜੇ ਕੀ ਕਰਨੇ ਨੇਗੇ?
ਇੱਕ ਇੱਕ ਸੂਟ ਆ, ਹੁਣ ਉਹੀ ਧੋ ਧੋ ਕੇ ਪਾਈ ਚੱਲਾਂਗੇ। ਮੇਰੇ ਕੋਲ ਇੱਕ ਕੁੜਤਾ ਪਜਾਮਾ ਦਾ।
ਵੀ ਤੁਹਾਡੇ ਕੋਲੇ ਤਾਂ ਕੱਪੜੇ ਹੀ ਨਹੀਂ, ਜੇ ਅੱਗ ਲਾਉਣ ਲੱਗ ਜਾਣਾ ਹੋ ਬੀਹੀ ਤੱਕ ਅੱਗ ਵੀ ਨਹੀਂ ਲੱਗਣੀ, ਇੰਨੇ ਲੀੜੇ ਨੇ ਤੁਹਾਡੇ ਅਲਮਾਰੀ 'ਚ।
ਮੈਂ ਹੁਣ ਉਹ ਪੁਰਾਣੇ ਹੋ ਰਹੇ ਨੇ, ਕਈ ਸਾਲ ਹੋ ਗਏ ਦਵਾਇਆਂ ਨੂੰ। ਤੂੰ ਤਾਂ ਇੱਕ ਸੂਮ ਵਾਲੀ ਆ, ਪੈਸਿਆਂ ਦਾ ਪਤਾ ਨਹੀਂ ਕੀ ਕਰੇਗੀ, ਰੁਪਈਆ ਲਾ ਕੇ ਨਹੀਂ ਰਾਜੀ।
ਲੈ ਰੁਪਈਆ ਲਾ ਕੇ ਨਹੀਂ ਰਾਜੀ, ਹੋਰ ਰੁਪਈਏ ਤਾਂ ਲਾਈ ਜਾਂਦੇ ਆ। ਨਾ ਇਹ ਨਾ ਹਰਸ ਢਿੱਲੀ ਹੋਈ ਪਈ ਆ, ਉਹਨੂੰ ਦਵਾਈ ਦਵਾ ਕੇ ਲਿਆਉਣੀ ਹੈਗੀ।
ਫਿਰ ਨਾ ਇਹ ਦਵਾਈ ਲਿਆਊ, ਦਵਾਈ ਕੋਈ ਲੱਖ ਦੋ ਲੱਖ ਦੀ ਆਊਗੀ, 200-250 ਦੀ ਦਵਾਈ ਲੈ ਆਊਗੀ, ਅਸੀਂ ਇਕੱਠੇ ਵਗ ਜਾਂਗੇ। ਤੂੰ ਤਾਂ ਸਾਡੇ ਨਾਲ ਪਹਿਲੇ ਦਿਨੋਂ ਐਂ ਕਰਦੀ ਹੁੰਨੀ ਆ।
ਲੈ ਮੈਂ ਪਹਿਲੇ ਦਿਨੋਂ ਤੁਹਾਡੇ ਨਾਲ ਕੀ ਕਰਦੀ ਹੁੰਨੀ ਆ?
ਹਾਂ,
ਜਿਹੋ ਜਿਹੇ ਕੱਪੜੇ ਉਹ ਲਿਆਉਂਦਾ ਉਹੋ ਜਿਹੇ ਤੂੰ ਲਿਆਉਣਾ ਬਾਈ।
ਨਾਲੇ ਉਹ ਦੋਨੇ ਜੀ ਡੱਕਾ ਨਹੀਂ ਤੋੜਦੇ, ਉਹਨਾਂ ਦਾ ਤੂੰ ਵੱਧ ਕਰਦੀ ਆ। ਸੁੱਖ ਵਿਹਲਾ ਰਹਿੰਦਾ ਕਦੇ ਟੋਕੇਗਾ? ਹੁਣ ਮੈਂ ਖੇਤੋਂ ਰਾਤ ਦਾ ਪਾਣੀ ਤੇ ਸੀ, ਚਾਹ ਲੈ ਕੇ ਵੀ ਨਹੀਂ ਗਿਆ ਹੈਗਾ।
ਸੱਚ ਕਣਕ ਰਮਾਤੀ?
ਕਣਕ ਤਾਂ ਹੁਣ ਮੈਂ ਤਾਂ ਰਮਾਉਣੀ ਹੋਈ ਸੀ ਹੈਗੀ।
ਫਿਰ ਬਈ ਹੋਰ ਕੌਣ ਰਮਾਊਗਾ? ਤੂੰ ਵੱਡਾ ਗਾ ਇਹ ਘਰ ਦਾ ਮੋਢੀ ਆਗਾ, ਮੂਹਰੇ ਲੱਗ ਕੇ ਕੰਮ ਤੈਨੂੰ ਆਪ ਹੀ ਕਰਾਉਣਾ ਪਊ।
ਪੈਸੇ ਫੜਨ ਨੂੰ ਉਹ ਤਿਆਰ ਹੋ ਜਾਂਦਾ, ਸੁੱਖ ਲੈ ਗਿਆ ਸੁੱਖ ਲੈ ਗਿਆ, ਕੰਮ ਵੇਲੇ ਉਹਨੂੰ ਤੁਸੀਂ ਕਹਿੰਦੇ ਨਹੀਂ। ਹੁਣ ਉਹਨੇ ਆ ਕੇ ਬਾਗਲ 'ਚ ਪਸ਼ੂ ਵੀ ਨਹੀਂ ਬਦਲੇ ਹੋਣੇ, ਸਾਰਾ ਮੈਨੂੰ ਕਰਨਾ ਪਊਗਾ। ਉੱਥੇ ਅੱਡੇ ਤੇ ਗੱਲਾਂ ਮਾਰੀ ਜਾਂਦਾ ਹੋਣਾ ਬੈਠਾ ਸਾਰਾ ਦਿਨ।
ਮੇਰੀ ਸੁਣ ਲੈ ਗੱਲ, ਜਿਹੜਾ ਵੱਡਾ ਧੀ ਪੁੱਤ ਹੁੰਦਾ ਨਾ, ਜੇ ਉਹ ਐਂ ਕਰਨ ਲੱਗ ਜੇ ਪਿਛਲਿਆਂ ਨੇ ਤਾਂ ਐਂ ਕਰਨਾ ਹੀ ਹੁੰਦਾਗਾ। ਉਹਨੂੰ ਦੇਖ, ਤੈਨੂੰ ਦੇਖ ਦੇਖ ਕੇ ਉਹ ਵੀ ਵਿਗੜ ਜੂ।
ਕੋਈ ਗੱਲ ਦਾ ਸਿਰਾ ਵੀ ਹੁੰਦਾ ਮਾਂ, ਐ ਥੋੜੀ ਹੁੰਦਾ ਹੈਗਾ। ਚੱਲ ਮੈਨੂੰ ਐ ਦੱਸ ਹੁਣ ਅਸੀਂ ਜਾਈਏ ਕਿ ਨਾ ਅੱਜ?
ਭਾਈ ਕਿਤੇ ਨਹੀਂ ਜਾਣਾ ਹੈਗਾ, ਪਹਿਲਾਂ ਉਹਨੂੰ ਦਵਾਈ ਦਵਾ ਲਿਆਉਂਦੇ। ਪੈਸੇ ਹਜੇ ਮੇਰੇ ਕੋਲ ਕੁਛ ਨਹੀਂ ਹੈਗਾ, ਡੱਕਾ ਡਾਲ ਵੀ ਨਹੀਂ।
ਫਿਰ ਤੂੰ ਉਹਦਾ ਸੰਦੀਪ ਦਾ ਕਸੂਰ ਕੱਢਦੀ ਐ, ਬੋਲਦੀ ਆ, ਹੁਣ ਉਹ ਬੋਲੇ ਨਾ ਭਲਾ, ਹੁਣ ਉਹਦੇ ਪੇਕੇ ਦਵਾ ਕੇ ਜਾਣਗੇ ਕੱਪੜੇ, ਜਦੋਂ ਕੰਮ ਦਾ ਗੋਲਾ ਧੰਦਾ ਸਾਰਾ ਉਰੇ ਕਰਦੀ ਆ ਵਿਚਾਰੀ ਉਹ।
ਫਿਰ ਪੇਕਿਆਂ ਤੋਂ ਹੁਣ ਤਾਂ ਪੇਕਿਆਂ ਤੋਂ ਦੋ ਸੂਟ ਲੈ ਕੇ ਆਈ ਹੈਗੀ, ਉਹ ਸਮਾ ਕੇ ਪਾ ਲੈ।
ਫਿਰ ਲੋਕਾਂ ਕੋਲੇ ਕਹਿੰਦੀ ਫਿਰਦੀ ਆ ਬਹੂ ਦਾ ਗੁਲਾਮ। ਹੁਣ ਸਹੀ ਗੱਲ ਬੰਦਾ ਕਰ ਨਹੀਂ ਸਕਦਾ ਘਰ ਦੇ ਵਿੱਚ।
ਮੈਂ ਪਤਾ ਨਹੀਂ ਤੈਨੂੰ ਕਿਹਨੇ ਉਂਗਲ ਲਾਤੀ, ਤੂੰ ਤਾਂ ਆ ਕੇ ਇੱਥੇ ਬੋਲਣ ਲੱਗ ਗਿਆ।
ਹਾਂ
ਜਾਂ ਵਗ ਜਾ, ਮੇਰਾ ਨਾ ਦਿਮਾਗ ਖਾ, ਪਹਿਲਾਂ ਉਹਦਾ ਸਿਰ ਦੁਖੀ ਜਾਂਦਾ, ਕਿਤੇ ਮੈਨੂੰ ਮੰਜੇ ਤੇ ਪਾ ਦੇ। ਜਿਹੜਾ ਮਾੜਾ ਮੋਟਾ ਕੰਮ ਕਰਦੀ ਆ ਉਹ ਤੋਂ ਵੀ ਮੈਂ ਜਾਊਂ।
ਚਲ ਠੀਕ।
ਲੈ ਦੇਖ ਲੈ, ਇਹਦੇ ਵੀ ਗਿੱਠ ਦੀ ਜੀਭ ਲੱਗੀ ਪਈ ਹੈਗੀ।
ਕੀ ਕਰਨ ਲੱਗ ਗਏ ਹੁਣ? ਨਿਬੇੜਦਾ ਛੋਲੂਏ ਦਾ?
ਨਵੇੜਤਾ। ਅੱਛਾ।
ਕੋਟ ਜਿਹਾ ਕਿੱਥੇ ਆ ਮੇਰਾ?
ਉਹ ਪਿਆ ਗਾ। ਚੱਲਦੇ ਆਂ ਆਪਾਂ ਕੱਪੜੇ ਲੈਣ।
ਕਾਂ ਨੂੰ ਯਾਰ, ਉਹ ਮੰਮੀ ਕਹਿੰਦੀ ਇੱਕ ਦੋ ਦਿਨ ਠਹਿਰ ਕੇ ਜਾਵਾਂਗੇ ਕੱਪੜੇ ਤਾਂ।
ਅੱਛਾ।
ਮੈਂ ਮਾੜਾ ਜਿਹਾ ਕਿਸੇ ਕੋਲ ਜਾ ਕੇ ਆਉਣਾ ਕੰਮ ਉਰੀ।
ਕਿਉਂ, ਇੱਕ ਦੋ ਦਿਨ ਨੂੰ ਕੀ ਹੁੰਦਾ? ਅੱਜ ਪੈਸੇ ਨਹੀਂ ਦਿੱਤੇ ਮੰਮੀ ਨੇ?
ਉਹ ਪੈਸੇ ਅਜੇ ਹੈ ਨਹੀਂ, ਕਹਿੰਦੀ ਆੜਤੀ ਨਾਲ ਹਿਸਾਬ ਸੂਬ ਕਰਕੇ ਲਿਆਵਾਂਗੇ ਭਾਈ, ਫੇਰ ਹੀ ਦੇਊਂਗੀ।
ਕਾਹਨੂੰ, ਸਾਰਾ ਕੁਛ ਆ, ਆਪਣੇ ਵਾਸਤੇ ਨਹੀਂ ਹੈਗਾ, ਉਹਨਾਂ ਵਾਸਤੇ ਹੈਗਾ ਗਾ।
ਤੁਹਾਡੇ ਤਾਂ ਨਾ ਇਹੀ ਗਲਤ ਫਹਿਮੀਆਂ ਨੇ ਘਰ ਪੱਟਦੀਆਂ ਹੁੰਦੀਆਂ ਬੁੜੀਆਂ।
ਬਸ ਕਰੋ ਤੁਸੀਂ ਵੀ।
ਹਾਂ।
ਰਹੋ ਆਪਦੀ ਮੰਮੀ ਵੱਲ।
ਕੋਈ ਇੱਕ ਦੂਜੇ ਨੂੰ ਸਮਝਣਾ ਨਹੀਂ ਹੈਗਾ ਗੱਲ ਨੂੰ।
ਹਾਂ, ਠੀਕ ਆ।
ਫੇਰ ਕੀ ਹੋ ਗਿਆ ਮਾੜਾ ਜਿਹਾ ਜਰਾਂਦ ਵੀ ਆ ਕੋਈ, ਆਪਾਂ ਉਹ ਥੋੜੀ ਤੁਰੇ ਫਿਰਦੇ ਆ ਬਿਨਾਂ ਕੱਪੜਿਆਂ ਤੋਂ।
ਅੱਛਾ, ਜੇ ਉਹ ਸੁੱਖ ਵੀਰਾ ਪੈਸੇ ਮੰਗਦਾ, ਉਹਦੇ ਵਾਸਤੇ ਤਾਂ ਉਹਦੇ ਨਿਕਲੇ ਆਉਂਦੇ ਹੈਗੇ ਹੈ, ਆਪਣੇ ਵਾਸਤੇ 1 ਰੁਪਿਆ ਵੀ ਨਹੀਂ ਹੈਗਾ ਉਹਨਾਂ ਕੋਲੇ।
ਚੱਲ ਕੋਈ ਨਹੀਂ, ਹੁਣ ਆਪਾਂ ਕਿਹੜਾ ਕੋਈ ਬਾਹਰੋਂ ਲਿਆਉਂਦੇ ਆ, ਆਪਾਂ ਨੂੰ ਤਾਂ ਮੰਮੀ ਦਿੰਦੀ ਆ, ਕਦੇ ਤਾਂ ਪੈਸੇ ਦਿੰਦੀ ਆ। ਜੇ ਹੁਣ ਚੱਲ ਨਹੀਂ ਕੋਈ ਹੱਥ ਤੰਗ ਹੁੰਦਾ ਬੰਦੇ ਦਾ।
ਕੰਮ ਕਾਰ ਆਪਣੇ ਤੋਂ ਭਾਲਦੇ ਆ, ਪੈਸੇ ਉਹਨਾਂ ਨੂੰ ਖਵਾਈ।
ਚੱਲ ਦੋਸਤ, ਕਲੇਸ਼ ਹੀ ਪਾਉਣਾ ਸਾਰਾ ਦਿਨ।
ਠੀਕ ਆ, ਆਉਣੀ ਆ ਕਲੇਸ਼ ਹੈ ਨਹੀਂ ਇਹਨਾਂ ਕੋਲ ਪੈਸੇ, ਕਰ ਦੋ ਇਹਨਾਂ ਦੇ ਕੰਮ ਕਾਰ।
ਸੇਕੀਆਂ ਨਹੀਂ ਆ?
ਹਾਂ ਪੁੱਤ, ਸੇਕੀ ਜਾਂਦੀ ਆ ਮੈਂ, ਠੰਡੀ ਬਾਹਲੀ ਹੋ ਰਹੀ ਆ ਦਿਨੋਂ ਦਿਨ।
ਬਾਹਲੀ ਠੰਡ ਆ, ਮੈਂ ਮੋਟਰਸਾਈਕਲ ਤੇ ਵਗ ਗਿਆ ਲੱਖੇ ਨਾਲ ਬੋਹਾ, ਉਹ ਫੋਨ ਜਿਹਾ ਸੈੱਟ ਕਰਾਉਣ ਗਿਆ ਸੀ ਆਪਦਾ, ਉਹ ਜ਼ਿਆਦਾ ਠੰਡ ਹੋ ਰਹੀ ਹੈਗੀ।
ਚੱਲ ਮੈਂ ਤੈਨੂੰ ਐ ਕਹਿਨੀ ਆ, ਹਰਸ ਬਿਮਾਰ ਹੋਈ ਪਈ ਆ, ਉਹਦਾ ਸਿਰ ਜਾ ਬਾਹਲਾ ਦੁਖੀ ਜਾਂਦਾ, ਮੈਨੂੰ ਤਾਂ ਐ ਲੱਗਦਾ ਵੀ ਉਹਨੂੰ ਬੁਖਾਰ ਬਖੂਰ ਆ ਗਾ।
ਹਾਂ ਮਾਂ। ਫਿਰ ਦਵਾਈ ਦਵਾ ਲਿਆ ਉਹਨਾਂ ਨੂੰ ਮੈਂ।
ਹਟਦੀ ਨੀ ਠੰਡੇ ਤੱਤੇ 'ਚ ਹੱਥ ਪਾਉਣੋਂ, ਬਥੇਰਾ ਉਹਨੂੰ ਕਹਿਨੀ ਆ, ਨਹੀਂ ਤਾਂ ਤੂੰ ਉਹਨੂੰ ਦਵਾਈ ਦਵਾ ਲਿਆ ਤੇ ਨਹੀਂ ਉਹਨੂੰ ਨਾ ਕੱਪੜੇ ਦਵਾ ਲੈ।
ਹਾਂ। ਕੱਪੜਿਆਂ ਦਾ ਜ਼ਿਆਦਾ ਐ, ਮੇਰੀ ਗੱਲ ਸੁਣਵਾ।
ਹਾਂ।
ਲੱਖਾ ਨਹੀਂ ਜਿਹੜਾ ਮੇਰਾ ਦੋਸਤ ਪੰਡਤਾਂ ਵਾਲਾ?
ਅੱਛਾ।
ਉਹਦੇ ਮੁੰਡੇ ਦੀ ਲੋਹੜੀ ਹੈਗੀ ਤੇ ਮੈਨੂੰ 5000 ਰੁਪਏ ਦੇ ਕੱਪੜੇ ਮੈਂ ਵੀ ਆਪਦੇ ਲੈ ਆਉਂਗਾ।
5000 ਦੇ ਤੂੰ ਐ ਕਰੀ, ਮੈਨੂੰ ਐ ਆ ਹਰਸ ਨੂੰ ਦੋ ਸੂਟ ਦਵਾ ਲਈ।
ਉਹਨੂੰ ਦਵਾ ਲਿਆਉਂ ਗਰਮ ਸੂਟ ਮੈਨੂੰ ਉਹਦਾ।
ਉੱਥੇ ਨਾ 7000 ਰੁਪਇਆ ਪਿਆ ਸੀਸੇ 'ਚ, ਉਹ ਲੈ ਆਈ।
ਮੈਂ 5000 ਰੁਪਏ ਮੈਨੂੰ ਦੇ ਦੇ ਜੇ ਤੂੰ।
ਤੂੰ ਐ ਕਰ ਪੁੱਤ, ਹਰਸ ਨੂੰ ਨਹੀਂ ਤਾਂ ਦਵਾਈ ਦਵਾ ਲਈ, ਨਹੀਂ ਉਹਨੂੰ ਦੋ ਸੂਟ ਦਵਾ ਲਈ, 7000 ਰੁਪਇਆ ਪਿਆ ਅਲਮਾਰੀ 'ਚ।
ਅੱਛਾ।
ਤੇ ਉਹ ਲੈ ਜਾ, ਜਾਂ ਨਾ ਉਹਦੇ ਕੋਲੇ ਜਾਇਆ, ਧੜਕੀ ਚੜ ਜਾਣਾ ਲੋਕਾਂ ਨਾਲ ਮੋਟਰਸਾਈਕਲਾਂ ਤੇ।
ਉਹ ਚੱਲ ਐਂ ਕੀ ਹੁੰਦਾ ਮਾਂ, ਮੂੰਹ ਉੱਥੇ ਲੱਗਦਾ ਬੰਦਾ।
ਨਾ ਇਹ ਨਾ ਵੱਡਾ ਅੱਜ ਤੜਫਦਾ ਸੀ ਥੋੜਾ ਜਿਹਾ।
ਹਾਂ।
ਕਹਿੰਦਾ ਕਿ ਤੂੰ ਉਹਨੂੰ ਨਹੀਂ ਕਹਿੰਦੀ ਕੰਮ ਨੂੰ। ਹੁਣ ਮੈਂ ਆਖਿਆ ਤੂੰ ਕਰੀ ਜਾਨਾ, ਫਿਰ ਕਿੱਡੀ ਕੁ ਗੱਲ ਆ ਜੇ।
ਉਹਦਾ ਮੇਰੇ ਤੋਂ ਹੀ ਮੱਚੀ ਦਾ ਨਾ ਤੁਰੇ ਫਿਰਦੇ ਤੇ ਮੇਰੇ ਤੇ।
ਬਸ ਹੁਣ ਤਾਂ ਉਹੀ ਅੱਗ ਲੱਗ ਜਾਂਦੀ ਹੈਗੀ, ਉਹ ਪੜਾਈ ਜਾਂਦੀ ਹੈ ਤੀਵੀਂ ਪੱਟੀਆਂ ਅੰਦਰ ਬੈਠੀ।
ਉਹੀ ਤਾਂ ਗੱਲ ਆ। ਚੱਲ ਮੈਂ ਬੋਲੀ ਜਾਣ ਤੇ ਜੋ ਬੋਲਦਾ, ਠੀਕ ਆ। ਮੈਂ ਜਾਣ ਨਾਲੇ ਕੱਪੜੇ ਲਿਆਉਣਾ ਗਾ।
ਮੈਂ ਬੜਾ ਗੋਲਦੀ ਆ ਇਹਨਾਂ ਨੂੰ।
ਹਾਂ, ਤੇ ਨਾਲੇ ਲਿਆਉਣਾ ਮੈਂ ਦਵਾਈ, ਠੀਕ ਆ, ਅਰਸ਼ ਨੂੰ ਦਵਾ ਕੇ।
ਹਾਂ ਪੁੱਤ, ਦਵਾ ਲੈ।
ਠੀਕ ਆ। ਕਿਵੇਂ ਅਰਸ਼ ਹੋਣਾ?
ਹੁਣ ਤਾਂ ਠੀਕ ਹੈ ਸੁੱਖ, ਮੈਂ ਗੋਲੀ ਲੈ ਲਈ ਸੀਗੀ।
ਅੱਛਾ, ਮੰਮੀ ਕਹਿੰਦੀ ਬੁਖਾਰ ਹੋ ਰਿਹਾ ਅਰਸ਼ ਨੂੰ।
ਹਾਂ, ਸਵੇਰੇ ਹੋ ਗਿਆ ਸੀ ਬੁਖਾਰ।
ਅੱਛਾ, ਚੱਲ ਮੇਰੀ ਗੱਲ ਸੁਣ, ਉੱਠ, ਕੱਪੜੇ ਦਵਾ ਕੇ ਲਿਆਉਣ ਨਾਲੇ ਤਾਂ ਤੈਨੂੰ, ਠੀਕ ਆ, ਨਾਲੇ ਦਵਾਈ ਦਵਾ ਲਿਆਉਣਾ ਗਾ।
ਸੱਚੀ ਕੱਪੜੇ?
ਹਾਂ, ਮੰਮੀ ਨੇ ਰੁਪਈਏ ਦਿੱਤੇ।
ਕਿੰਨੇ ਸੂਟ ਦਵਾ ਕੇ ਲਿਆਉਂਗੇ?
ਤੂੰ ਦੇ ਲੈਣੀ ਦੋ ਤਿੰਨ ਸੂਟ ਲੈਣੀ, 7000 ਰੁਪਏ ਦਿੱਤਾ।
ਚਲੋ ਫਿਰ ਹੁਣੇ ਚੱਲਦੇ ਹਾਂ ਆਪਾਂ।
ਤੂੰ ਐਂ ਕਰ, ਤਿਆਰ ਤੂਰ ਹੋ ਜਾ, ਆਪਾਂ ਚੱਲਦੇ ਆਂ।
ਠੀਕ ਆ।
ਹਾਂ।
ਸਾਰਾ ਦਿਨ ਇਹਨਾਂ ਦਾ ਨਹੀਂ ਗੋਲਾ ਧੰਦਾ ਮੁੱਕਦਾ ਗਾ। ਕਦੇ ਆਹ ਕਰ ਲੈ, ਕਦੇ ਉਹ ਕਰ ਲੈ। ਨਾ ਦੱਸ, ਇਹਨੇ ਜਦੋਂ ਪੈਸੇ ਪੁੱਛੇ 1 ਰੁਪਿਆ ਨੀ ਨਿਕਲਿਆ, ਉਹਨੂੰ ਸੁੱਖ ਜੇ ਨੂੰ 7000 ਦੇਤਾ ਕੱਢ ਕੇ। ਕੋਈ ਨਹੀਂ, ਆ ਜਾਣ ਦੇ, ਇੱਕ ਪਾਸਾ ਕਰਕੇ ਰਹੂੰਗੀ ਇਹਦੇ ਨਾਲ ਵੀ।
ਕੀ ਹੋ ਗਿਆ, ਬੁੜ ਬੁੜ ਕਰੀ ਜਾਂਦੀ ਆ ਹਨਾ?
ਹੋਣਾ ਕੀ ਆ, ਸਿਆਪਾ ਕਰਦੀ ਆ, ਸਾਰਾ ਦਿਨ ਕੰਮ ਕਰ ਹੀ ਨਹੀਂ ਮੁੱਕਦੇਗੇ।
ਫਿਰ ਕੀ ਹੋ ਗਿਆ, ਇਹ ਕਿਹੜਾ ਕੋਈ ਨਵਾਂ ਕੰਮ ਆ ਜਿੱਦਣ ਇਹ ਉਦੀ ਦੀ ਕਰਦੀ ਆ? ਤਾਂ ਕੋਈ ਗੱਲ ਤਾਂ ਕੋਈ ਹੋਰ ਆ, ਬਹਾਨਾ ਚਾਹੀਦਾ ਹੁੰਦਾ ਤੁਹਾਨੂੰ।
ਆਹੋ, ਮੈਨੂੰ ਤਾਂ ਨਾ ਲੜਨ ਦਾ ਬਹਾਨਾ ਹੀ ਚਾਹੀਦਾ ਹੁੰਦਾ। ਆਦੀ ਮਾਂ ਨੂੰ ਜਾ ਕੇ ਪੁੱਛ ਲੈ ਕੀ ਹੋਇਆਗਾ। ਨਾ ਜਦੋਂ ਸੁਬਾਹ ਤੁਸੀਂ ਪੁੱਛੇ ਪੈਸੇ, ਉਦੋਂ ਤਾਂ ਹੈ ਹੀ ਨਹੀਂ ਸੀਗੇ। ਸੁੱਖ ਨੂੰ ਨਾ 7000 ਦੇਤਾ ਕੱਢ ਕੇ, ਨਾਲੇ ਕਿ ਹਾਂ ਉਹਨੂੰ ਸੂਟ ਦਵਾ ਲਈ, ਨਾਲੇ ਦਵਾਈ ਦਵਾ ਲਈ। ਆਪਣੇ ਵਾਰੀ ਪੈਸੇ ਨਹੀਂ ਹੈਗੇ ਇਹਨਾਂ ਕੋਲੇ।
ਉਹਨੂੰ ਕਿੱਥੋਂ ਦੇਤਾ? ਤੈਨੂੰ ਵੀ ਵਹਿਮ ਹੋ ਗਿਆ, ਉਹ ਵੀ ਕਿਸ ਤੋਂ ਫੜ ਧੜ ਕੇ ਲਿਆਉਂਦਾ ਹੁੰਦਾ ਹੈਗਾ।
ਆਹੋ, ਮੈਨੂੰ ਵਹਿਮ ਹੋਇਆਗਾ ਹੈ, ਮੈਂ ਉਹਦੇ ਕੰਨਾਂ ਨਾਲ ਸੁਣਿਆਗਾ, ਅੱਖਾਂ ਨਾਲ ਦੇਖਿਆਗਾ ਗੱਲ ਕਰਦਿਆਂ ਨੂੰ।
ਚੱਲ ਕੋਈ ਨਾ, ਫਿਰ ਉਹ ਜਵਾਕ ਨੇ, ਫਿਰ ਕੀ ਹੋ ਗਿਆ, ਹੌਲੀ ਹੌਲੀ ਸੈਟਿੰਗ ਹੋ ਜਾਊਗੀ।
ਜਵਾਕ
ਮੈਂ ਆਪੇ ਹੀ ਕਰ ਲਵਾਂਗਾ।
ਐਨੇ ਭੋਲੇ ਨਾ ਬਣੋ, ਠੀਕ ਹੈ? ਮੈਨੂੰ ਵੀ ਪੈਸਿਆਂ ਦੀ ਲੋੜ ਹੁੰਦੀ ਹੈਗੀ। ਇੱਕ ਸੂਟ ਆ ਮੇਰੇ ਕੋਲ, ਰੋਜ਼ ਪਾ ਲੈਣੀ ਹੈ ਇਹੀ।
ਕੋਈ ਨਹੀਂ, ਆਪਾਂ ਲੈ ਆਵਾਂਗੇ। ਮੈਂ ਵੀ ਕਿਸੇ ਮੁੰਡੇ ਨੂੰ ਪੁੱਛ ਕੇ ਆਇਆ ਪੈਸੇ, ਉਹ ਮੰਮੀ ਦੇ ਦੂ ਆਪਾਂ ਨੂੰ ਇੱਕ ਦੋ ਦਿਨਾਂ ਤੱਕ।
ਹਾਂ ਠੀਕ ਆ, ਠੀਕ ਆ, ਬਾਹਰੋਂ ਪੁੱਛ ਲਿਆ ਕਰੋ, ਕਰਜ਼ਾ ਚੜਾਈ ਜਾਇਆ ਕਰੋ।
ਉਹ ਫਿਰ ਇੱਕ ਦੋ ਦਿਨਾਂ ਨੂੰ ਦੇ ਦੂ ਮਾਂ, ਐ ਥੋੜੀ ਐਡੀ ਕਲੰਨ ਥੋੜੀ ਆ।
ਨਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਸਾਰਾ ਕੰਮ ਨਿਬੇੜਦੀ ਹਾਂ ਘਰੇ, ਉਹ ਕੀ ਕਰਦੀ ਆ ਮਹਾਰਾਣੀ, ਪਈ ਰਹਿੰਦੀ ਆ ਸਾਰਾ ਦਿਨ, ਤੇ ਤੁਸੀਂ ਸਾਰਾ ਦਿਨ ਖੇਤ ਰਹਿੰਦੇ ਹੋਗੇ। ਅੱਛਾ, ਪੈਸਾ 1 ਰੁਪਿਆ ਨਹੀਂ ਨਿਕਲਦਾ ਨਾ ਜੇਬ ਚੋਂ ਹੈ ਆਪਣੇ ਵਾਸਤੇ। ਮੇਰੀ ਗੱਲ ਸੁਣੋ, ਘਰ ਦਾ ਕੰਮ ਕਾਰ ਸਾਰਾ ਮੈਂ ਕਰਦੀ ਆ, ਖੇਤ ਦਾ ਤੁਸੀਂ ਕਰਦੇ ਹੋ, ਤੇ ਪੈਸੇ ਉਹਨਾਂ ਨੂੰ ਫੜਾਈ ਜਾਂਦੇ ਆ, ਹੈਂ। ਆਪਣੇ ਵਾਸਤੇ 1 ਰੁਪਿਆ ਨਿਕਲਦਾ ਨਹੀਂ ਇਹਨਾਂ ਕੋਲੇ।
ਫਿਰ ਕੀ ਹੋ ਗਿਆ ਯਾਰ, ਤੂੰ ਹੁਣ ਜਾਨ ਲੈਣੀ ਆ ਮੇਰੀ?
ਬਸ ਤੁਸੀਂ ਤਾਂ ਕੁਛ ਕਰੋ ਨਾ, ਜਾਨ ਲੈਣੀ ਹੈਗੀ।
ਤੁਹਾਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਬਸ ਅੱਡ ਹੋਣ ਦਾ, ਮੈਨੂੰ ਪਤਾ ਲੱਗ ਰਿਹਾ ਤੇਰਾ।
ਮੈਂ ਤਾਂ ਸਿੱਧੀ ਜਿਹੀ ਗੱਲ ਆ, ਮੈਂ ਤਾਂ ਅੱਡ ਹੋਊਂਗੀ, ਜੇ ਨਹੀਂ ਹੋਣਾ ਨਾ।
ਬੰਦਾ ਜਾਵੇ ਕਿੱਧਰ, ਮੈਨੂੰ ਉਹ ਦੱਸ। ਉਧਰ ਮਾਂ ਆ ਗਈ, ਉਹ ਗਲ ਪੈ ਜਾਂਦੀ ਆ, ਤੂੰ ਪੈ ਜਾਂਦੀ ਆ ਮੇਰੇ ਤਾਂ।
ਠੀਕ ਹੈ, ਫਿਰ ਮੈਂ ਪੇਕੇ ਵਗ ਜਾਨੀ ਹੈਗੀ।
ਨਾ ਆਹੀ ਕਰਤੂਤ ਰਹਿ ਗਈ ਅੱਡ ਹੋਣ ਵਾਲੀ, ਹੋ ਜੋ ਅੱਡ, ਚੱਕੋ ਬਾਟੀਆਂ।
ਵੇਖ ਕੇ
ਮੰਮੀ ਜੀ, ਤੁਹਾਡੀ ਵੀ ਗਲਤ ਗੱਲ ਹੈਗੀ। ਇਹਨਾਂ ਨੇ ਸੁਬਾਹ ਪੈਸੇ ਪੁੱਛੇ, ਇਹਨਾਂ ਵਾਸਤੇ ਨਿਕਲੇ ਨੀ ਤੁਹਾਡੇ ਕੋਲੇ ਪੈਸੇ ਹੈ, ਉਹਨਾਂ ਨੂੰ ਫੱਟ ਦੇਣੇ 7000 ਦੇ ਤਾਂ ਚੱਕ ਕੇ। ਘਰ ਦਾ ਕੰਮ ਕਾਰ ਸਾਰਾ ਮੈਂ ਕਰਾਂ, ਖੇਤ ਦਾ ਇਹ ਕਰਦੇ, ਉਹ ਕਰਦੇ ਕੀ ਆ ਦੋਨੇ ਜੀ?
ਨੀ ਕੁੜੀਏ, ਅੱਜ ਕੱਲ ਚ ਉਹ ਨੌਕਰੀ ਲੱਗ ਜੂਗਾ, ਸਾਰਾ ਕੁਝ ਘਰੇ ਬਣਾਊਗਾ।
ਆਹੋ, ਲੱਗ ਜੂਗਾ ਨੌਕਰੀ, ਉਹਦੀ ਨੌਕਰੀ ਦੀ ਖਾ ਲਿਓ ਪੈਸੇ।
ਕੋਈ ਨਾ, ਬਥੇਰਾ ਖਾ ਲੂ, ਤੂੰ ਕਿਉਂ ਤੜਫੀ ਜਾਨੀ?
ਤੁਸੀਂ ਮੇਰੀ ਤਾਂ ਸੁਣ ਲਓ ਮਾਂ, ਤੁਹਾਨੂੰ ਤਾਂ ਲੜਨ ਦਾ ਬਹਾਨਾ ਚਾਹੀਦਾ ਹੁੰਦਾ ਕੋਈ ਨਾ ਕੋਈ।
ਵੇ ਭਾਈ, ਜੇ ਤਾਂ ਮੈਨੂੰ ਕਿਸੇ ਨੇ ਹੋਰ ਦੱਸਿਆ ਹੋਵੇ ਫੇਰ ਵੀ ਆ, ਮੈਂ ਤਾਂ ਆਪਦੇ ਕੰਨੀ ਸੁਣਿਆ ਆ ਕਿ ਅੱਡ ਹੋਣਾ ਅੱਡ ਹੋਣਾ, ਚੱਕੋ ਬਾਟੀਆਂ। ਮੈਂ ਕਦੋਂ ਤੁਹਾਨੂੰ ਨਾਲ ਲਾਉਣੀ ਹੈ ਕਿ ਮੈਂ ਮੁੜ ਕੇ ਤੁਹਾਨੂੰ ਨਾਲ ਵੀ ਨਹੀਂ ਲਾਉਣਾ।
ਫਿਰ ਤੂੰ ਵੀ ਪਿਆਰ ਨਾਲ ਗੱਲ ਕਰ ਲਿਆ ਕਰ ਕੋਈ।
ਠੀਕ ਗੱਲ ਆ,
ਚੱਲ ਇਹਨੇ ਤਾਂ ਕਹਿਣਾ ਨਹੀਂ ਨੇ ਕਹਿਤਾ ਮਾਂ।
ਚੁੱਪ ਕਰ ਜਾ ਤੁਸੀਂ ਵੀ। ਠੀਕ ਗੱਲ ਆ, ਅਸੀਂ ਤਾਂ ਹੋ ਜਾਂਦੇ ਅੱਡ।
ਹੋ ਜਾ।
ਜਿੱਦਾਂ ਦੀ ਮੈਂ ਇਸ ਘਰ ਚ ਆਈ ਨਾ, ਸਾਡੇ ਵਿੱਚ ਫਰਕ ਹੀ ਰੱਖਿਆ ਗਿਆ। ਉਹਨਾਂ ਨੂੰ ਸਭ ਕੁਝ ਮਿਲੀ ਜਾਂਦਾ, ਸਾਨੂੰ ਕੀ ਮਿਲਦਾ? ਕੁਝ ਨਹੀਂ ਮਿਲਦਾ ਸਾਨੂੰ ਤਾਂ। ਕੰਮ ਕਾਰ ਅਸੀਂ ਕਰੀਏ, ਖਾਈ ਉਹ ਜਾਂਦੇ ਆ।
ਉਹਦੇ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ? ਜਦੋਂ ਤੂੰ ਨਵੀਂ ਨਵੀਂ ਆਈ ਸੀ, ਨਿੱਤ ਨਵੇਂ ਲੀੜੇ ਪਾਉਂਦੀ ਸੀ, ਅੱਜ ਵੀ ਤੂੰ ਇਹੋ ਜਿਹੇ ਚੜ੍ਹਦੇ ਤੋਂ ਚੜ੍ਹਦੇ ਪਾਉਣੀ ਹੈਗੀ।
ਬਸ ਕਰ ਮਾਂ, ਬਸ ਕਰ। ਉਹਨੂੰ ਕਦੇ ਕਿਹਾ ਕੰਮ ਦਾ? ਸਾਰਾ ਕੰਮ ਮੈਂ ਕਰਦੀ ਹੈਗੀ।
ਨਹੀਂ, ਉਹ ਛੋਟੀ ਹੈਗੀ, ਆਪੇ ਕਰ ਲਿਆ ਕਰੂ ਕੰਮ।
ਮੰਨਦੀ ਆ ਛੋਟੀ ਆ, ਐਡੀ ਵੀ ਛੋਟੀ ਨਹੀਂ ਵੀ ਉਹ ਤਾਂ ਕੋਈ ਕੰਮ ਕਾਰ ਨਹੀਂ ਹੋਣਾ।
ਨੀ ਤੇਥੋਂ ਕੋਈ ਨਹੀਂ ਬਰਾਬਰੀ ਕਰ ਸਕਦਾ, ਮੈਨੂੰ ਪਤਾ ਸੀਗਾ ਵੀ ਤੂੰ ਆਹੀ ਕੁਛ ਕਰੇਂਗੀ।
ਉਹ ਯਾਰ ਕਿਉਂ ਲੋਕਾਂ ਨੂੰ ਜਲੂਸ ਦਿਖਾਇਆ ਤੈਂ?
ਇੱਕ ਆਹ ਕੰਜਰ ਇਹ ਜਗਾ।
ਮੰਮੀ ਦਾ ਪਹਿਲੇ ਦਿਨ ਹੈਗਾ ਸੁਭਾਅ। ਹਾਂ, ਹੁਣ ਮਾਂ ਮੈਂ ਕਿਹਨੂੰ ਕਹਾਂ?
ਤੁਸੀਂ ਵੀ ਚੁੱਪ ਕਰ ਜਾਓ, ਜੇ ਅੱਡ ਹੋਣਾ ਗਾ ਨਾ ਹੋ ਜਾਓ, ਨਹੀਂ ਮੈਂ ਜਾਣੀ ਆ ਉਹਦੇ ਪੇਕੀ।
ਲੋਕਾਂ ਦੇ ਅੱਡ ਤਾਂ ਹੋਈ, ਲੋਕਾਂ ਦੀ ਗੱਲ ਸੱਚੀ ਆ ਮਾਂ, ਦੋ ਪੁੜਾਂ ਵਾਲੀ ਜਾਨ ਫਸ ਜਾਂਦੀ ਆ ਵਿਆਹ ਤੋਂ ਬਾਅਦ ਬੰਦੇ ਦੀ। ਨਾ ਮੈਂ ਤੈਨੂੰ ਕਹਿ ਸਕਦਾ ਨਾ ਉਹਨੂੰ, ਜੇ ਉਹਨੂੰ ਕਹਿਣਾ ਤੂੰ ਗੱਲ ਨੂੰ ਆਉਣੀ ਆ ਤੇ ਉਹ ਵੀ ਗੱਲ ਨੂੰ ਆਉਂਦੀ ਆ। ਹੁਣ ਦੱਸ ਬੰਦਾ ਕੀ ਕਰੇ?
ਮੇਰੀ ਗੱਲ ਸੁਣ ਲਾ, ਜਿਹੜੇ ਤਾਂ ਮੇਰੇ ਚਾਰ ਕਿੱਲੜੇ ਆਉਂਦੇ ਨੇ, ਮੈਂ ਤਾਂ ਭਾਈ ਜਿੱਥੇ ਰੋਟੀ ਖਾਊਂਗੀ ਉਹਨੂੰ ਦਊਂਗੀ, ਹੋ ਜਾ ਅੱਡ।
ਏਦਾਂ ਤੂੰ ਮੈਨੂੰ ਵਿਆਹੁੰਦੀ ਨਾ, ਉਸੇ ਨੂੰ ਵਿਆਹ ਲੈਂਦੀ, ਕਰਾ ਦਿੰਦੀ ਐਸ਼, ਤੁਰਿਆ ਫਿਰਦਾ ਮੈਂ ਤਾਂ। ਜੇ ਨਾ ਵਿਆਹ ਹੁੰਦਾ ਘਰ ਛੱਡ ਕੇ ਤਾਂ ਵਗ ਜਾਂਦਾ, ਨਾ ਕਿਸੇ ਪਾਸੇ ਜਾਣ ਜੋਗਾ।
ਕਿਵੇਂ ਮਾਂ ਹਾਂ ਜੇ ਬੈਠੀ ਆ ਮੂੰਹ ਜਿਹਾ ਬਣਾਈ,
ਤੇ ਭਾਈ ਬਸ ਜਿਹੜੀ ਗੱਲ ਹੋਣੀ ਸੀ ਹੋ ਗਈ।
ਕੀ ਗੱਲ ਹੋ ਗਈ ਜੀ?
ਤੇ ਕੋਈ ਗੱਲ ਨਹੀਂ ਹੋਈ, ਤੈਨੂੰ ਫੇਰ ਦੱਸੂ।
ਹਰਸ਼ ਕੱਪੜੇ ਦਿਖਾ ਤੂੰ ਮਾਂ ਨੂੰ।
ਆ ਦੇਖੋ ਮੰਮੀ ਜੀ, ਮੈਂ ਵੀ ਸੂਟ ਲੈ ਕੇ ਆਈ ਹਾਂ।
ਕੋਈ ਨਾ ਪੁੱਤ, ਚੱਲ ਤੂੰ ਚੰਗਾ ਅੰਦਰ ਰੱਖਿਆ ਜਾ ਇਹਨਾਂ ਨੂੰ।
ਦੋ ਸੂਟ ਦਵਾ ਲਿਆ ਇਹਨੂੰ ਮੈਂ, ਚਾਰ ਸੰਦ ਕੱਪੜੇ। ਕੀ ਗੱਲ ਹੋ ਰਹੀ ਆ ਮਾਂ, ਦੱਸ ਮੈਨੂੰ ਵੀ। ਯਾਰ ਤਾਂ ਪਾਈ ਜਾਂਦੀ ਬੈਠੀ,
ਕੁਛ ਨੀ ਪਿਆ ਚੁੱਚਰੀ ਜੀ ਤੇ ਏਡੀ ਗਿੱਠ ਦੀ ਜੀਭ ਲੱਗੀ ਪਈ ਆ, ਅੱਜ ਮੈਨੂੰ 20-20 ਗੱਲਾਂ ਸੁਣਾ ਕੇ ਗਈ ਆ ਉਹ।
ਕਿਉਂ ਹੁਣ ਕੀ ਗੱਲ ਹੋ ਗਈ?
ਕੀ ਗੱਲ ਹੋਣੀ ਆ, ਉਹੀ ਆ ਕਿ ਮੈਨੂੰ ਅੱਡ ਕਰ ਦੋ।
ਕਿਉਂ ਕਾਲੇ ਨੂੰ ਨਹੀਂ ਦੱਸਿਆ ਤੂੰ ਸਭ ਕੁਝ?
ਕਾਲਾ ਤਾਂ ਲਵੇ ਖੜਾ ਸੀ, ਕਾਲੇ ਨੇ ਤਾਂ ਗੱਲਾਂ ਕਹਾਈਆਂ ਨੇ।
ਕਿਉਂ ਬੋਲਿਆ ਨਹੀਂ ਫਿਰ ਕੁਛ ਉਹ?
ਕਾਲੇ ਨੂੰ ਕੀ ਲੋੜ ਹੈਗੀ?
ਕਮਾਲ, ਅੱਗੇ ਤਾਂ ਗੱਲ ਕੀਤੀ ਨਹੀਂ ਕਦੇ ਜੀ ਉਹਨੇ, ਇਹੀ ਜਿਹੀ ਕੀ ਗੱਲ ਹੋ ਗਈ?
ਅਕੇ ਉਹਨੂੰ ਤੂੰ ਰੁਪਈਏ ਦੇ ਤੇ ਸਾਡੇ ਵਾਰੀ ਪੈਸੇ ਮੁੱਕ ਗਏ।
ਅੱਛਾ ਇਹ ਮੱਚੀ ਬੈਠੀ ਹੈਗੀ ਵੀ ਸਾਨੂੰ 7000 ਰੁਪਏ ਦਿੱਤਾ ਤੂੰ, ਉਹਨੂੰ ਪਤਾ ਕਿਵੇਂ ਲੱਗ ਗਿਆ?
ਆਹੋ ਆਈ ਤੜਫੀ ਆਖੇ ਕਹਿੰਦੇ ਨੇ ਕੰਧਾਂ ਦੇ ਵੀ ਕੰਨ ਹੁੰਦੇ ਨੇ, ਇਹੋ ਜਿਹੀਆਂ ਤਾਂ ਕਿ ਕੋਠਿਆਂ ਤੇ ਚੜ ਚੜ ਸੁਣਨ ਲੱਗ ਜਾਂਦੇ ਨੇ, ਕਿਤੇ ਕੰਧੋਲੀ ਦੇ ਨਾਲ ਨੂਲ ਬੈਠੀ ਹੋਊਗੀ।
ਸਾਰੇ ਆਹੀ ਬੜਕਾਂ ਤੇ ਤਾਂ ਰਹਿੰਦੀ ਹੈਗੀ ਉਹ, ਵੀ ਕੀ ਦਿੰਦੀ ਇਹਨਾਂ ਨੂੰ।
ਬਸ ਕੋਈ ਗੱਲ ਨੀ, ਤੜਫੀ ਜਾਣ ਦੇ। ਪਰ ਮੈਂ ਤੈਨੂੰ ਐਂ ਕਹਿਣੀ ਆ ਪੁੱਤ ਵੀ ਮੇਰਾ ਕੀ ਬਣੂਗਾ, ਕਮਰੇ ਤਾਂ ਆਪਣੇ ਦੋ ਨੇਗੇ।
ਹਾਂ ਮਾਂ ਤੂੰ ਮੇਰੇ ਨਾਲ ਰਹੇਂਗੀ, ਹੋ ਜਾਣ ਦੇ ਅੱਡ ਨੂੰ ਜਿਹੜਾ ਹੋਣਾਗਾ। ਆਪਾਂ ਬਾਹਰਲਾ ਚੁੱਲ੍ਹਾ ਸਾਂਭ ਲਾਂਗੇ, ਅੰਦਰ ਲਾਓ ਸਾਂਭ ਲੈਣਗੇ।
ਚੱਲ ਕੋਈ ਨਾ ਪੁੱਤ।
ਜਿਹੜੀ ਤੇਰੇ ਹਿੱਸੇ ਦੀ ਜ਼ਮੀਨ ਆ ਉਹ ਆਪਣੇ ਕੋਲੇ ਰਹੂਗੀ ਤੇ ਉਹ ਦੋ ਗੁੱਟ ਵੰਡ ਕੇ ਦੇ ਦਾਂਗੇ ਆਪਾਂ।
ਉਹ ਤਾਂ ਮੈਂ ਇਹਨਾਂ ਨੂੰ ਪਹਿਲੀ ਕਹਿਤਾ ਵੀ ਮੇਰੀ ਜ਼ਮੀਨ ਤੇ ਨਾ ਅਸੂਸ ਕਰ ਲਿਓ।
ਹਾਂ ਉਹੀ ਤਾਂ, ਤੂੰ ਤਾਂ ਮੇਰੇ ਨਾਲ ਹੀ ਰਹੇਂਗੀ ਨਾ,
ਫਿਰ ਮੈਨੂੰ ਹੁਣ ਜਿਹੜਾ ਕੋਈ ਰੱਖੂਗਾ ਫਿਰ ਮੈਂ ਉਹਦੇ ਨਾਲ ਹੀ ਰਹੂੰਗੀ।
ਤੈਨੂੰ ਤਾਂ ਮੈਂ ਰੱਖੂੰਗਾ, ਕਿਉਂ ਟੈਨਸ਼ਨ ਲੈਣੀ ਹੈਗੀ ਤੂੰ?
ਚੱਲ ਕੋਈ ਨਾ ਪੁੱਤ, ਬਸ ਮੈਨੂੰ ਆਹੀ ਗੱਲ ਦੀ ਸੋਚ ਸੀਗੀ।
ਹਾਂ ਬਸ ਤੂੰ ਟੈਨਸ਼ਨ ਨਾ ਲੈ, ਤੂੰ ਮੇਰੇ ਨਾਲ ਰਹੇਂਗੀ, ਠੀਕ ਆ?
ਚੰਗਾ ਪੁੱਤ, ਚਾ ਪੀ ਲੈ ਤੂੰ ਚਾਹ ਪਾਣੀ।
ਇਹੀ ਪਰਵਾਹ ਨਾ ਕਰ ਤੂੰ। ਠੀਕ ਆ ਮਾਂ।
ਲੈ, ਲਿਆਂਦੇ ਸੂਟ ਇਹਨਾਂ ਨੇ। ਮੰਮੀ ਜੀ ਮੈਂ ਸੂਟ ਲੈ ਕੇ ਆਈ ਹਾਂ। ਕੋਈ ਗੱਲ ਨਹੀਂ, ਮਨਾ ਲਓ ਜਿੰਨਾ ਖੁਸ਼ੀਆਂ ਮਨਾਉਣੀਆਂ ਗਾ।
ਉਹ ਸੀ ਮੈਂ ਚਾਹ ਧਰ ਲਈ।
ਹਾਂਜੀ ਬਣੀ ਪਈ ਆ ਚਾਹ ਤਾਂ। ਐਂ ਕਰੋ ਮੈਂ ਪਾ ਕੇ ਦੇ ਦਿੰਦੀ ਆ ਤੁਹਾਨੂੰ, ਨਾਲ ਤਾਂ ਹਰਸ਼ ਨੂੰ ਫੜਾ ਦਿਓ, ਨਾਲੇ ਸੁੱਖ ਨੂੰ ਫੜਾ ਦਿਓ, ਨਾਲੇ ਤੁਹਾਡੀ ਮੰਮੀ ਜੀ ਨੂੰ ਫੜਾ ਦਿਓ, ਠੀਕ ਹੈ? ਲੈ ਕੇ ਆਵਾਂ?
ਨਾ ਬਸ ਬਹਿ ਜਾ, ਦੇਖ ਲਿਆ ਮੈਂ ਤੇਰਾ ਜਗਮਗਾ ਸਾਰਾ। ਤੜਫ ਗਈ ਦੇਖ ਕੇ ਉਹਨਾਂ ਨੂੰ।
ਨਾ ਹੋਰ ਮੈਂ ਕੀ ਕਰਾਂ?
ਜਦੋਂ ਮੰਮੀ ਨੇ ਕਹੀ ਦਿੱਤਾ, ਨਿਬੇੜ ਹੀ ਦਿੱਤਾ ਵੀ ਅੱਡ ਹੋ ਜਿਓ ਹਨਾ, ਹੁਣ ਤੈਨੂੰ ਐਵੇਂ ਫੂਸ ਪਾਉਣ ਦੀ ਕੀ ਲੋੜ ਆ ਮੱਚਦੀ ਅੱਗ ਤੇ? ਅਗਲਾ ਲੈ ਆਇਆ ਕਰਿਆ, ਆਪਾਂ ਵੀ ਲੈ ਆਵਾਂਗੇ।
ਨਹੀਂ, ਕੋਈ ਗੱਲ ਨਹੀਂ, ਮੈਂ ਪੇਕੇ ਵਗ ਜਾਨੀ ਆ, ਰਹਿ ਲਓ ਆਦੀ ਮੰਮੀ ਨਾਲ। ਮੈਂ ਤਾਂ ਕਹੀ ਨਹੀਂ ਵੀ ਮੈਂ ਅੱਡ ਹੋਣਾਗਾ।
ਹੁਣ ਤੈਨੂੰ ਪੇਕੇ ਯਾਦ ਆ ਗਏ, ਪਹਿਲਾਂ ਜਾਣ ਵੇਲੇ ਗਈ ਨਹੀਂ ਹੈਗੀ।
ਫਿਰ ਤੁਹਾਨੂੰ ਕਿਹੜੀ ਗੱਲ ਦਾ ਮਚੇਵਾ ਹੋ ਰਿਹਾ ਵੀ ਆਪਾਂ ਅੱਡ ਹੋ ਗਏ?
ਅੱਡ ਕਿੱਥੋਂ ਹੋ ਗਏ? ਅੱਡ ਤਾਂ ਹਜੇ ਕਰਾ ਕੇ ਹਟੋਗੇ, ਓਨਾ ਚਿਰ ਤੁਹਾਨੂੰ ਸਾਹ ਹੀ ਨਹੀਂ ਆਉਂਦਾ। ਜਿਹੜੇ ਲੋਕ ਹਸਾਉਣੇ ਆ, ਉਹ ਕੌਣ ਹਸਾਊਗਾ? ਤੂੰ ਹੀ ਤੜਫੀ ਜਾਂਦੇ, ਕੋਈ ਗੱਲ ਹੋਵੇ ਫੇਰ ਵੀ ਆ ਬੰਦੇ।
ਮੈਨੂੰ ਤਾਂ ਐ ਨਹੀਂ ਸਮਝ ਲੱਗਦਾ ਤੂੰ ਕਿਹੋ ਜਿਹਾ ਬੰਦਾ ਗਾ। ਤੈਨੂੰ ਦੀਂਹਦਾ ਨਹੀਂ ਆਪਣੇ ਘਰ ਕੀ ਹੈ ਕੀ ਨਹੀਂ ਹੈਗਾ ਗਾ, ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ ਗਾ।
ਜੇ ਪਤਾ ਤਾਂ ਹੀ ਚੁੱਪ ਕਰਿਆ ਫਿਰਦਾ, ਕੀ ਹੋਈ ਜਾਂਦਾ ਹੈਗਾ।
ਤੇ ਫਿਰ ਬੋਲਦੇ ਕਾਹਤੋਂ ਨਹੀਂਗੇ? ਜ਼ਬਾਨ ਨਹੀਂ ਹੈਗੀ ਤੁਹਾਡੇ ਮੂੰਹ 'ਚ?
ਹੁਣ ਯਾਰ ਡਾਂਗ ਮਾਰਾਂ ਮੈਂ ਮਾਂ ਦੇ, ਦੱਸ, ਜਦੋਂ ਉਹਨੇ ਕਹੀ ਦਿੱਤਾ ਸੀ ਭਾਈ ਦੋ ਭਾਂਡੇ ਲੈ ਕੇ ਅੱਡ ਹੋ ਜਿਓ।
ਕਾਹਨੂੰ ਮਾਂ ਦੇ ਡਾਂਗ ਮਾਰਨੀ ਆ? ਮੇਰੇ ਮਾਰ ਲਓ ਡਾਂਗ।
ਹੁਣ ਕੋਈ ਮੰਤਰ ਥੋੜੀ ਮਾਰਨਾ ਵੀ ਹੁਣੀ ਤੁਹਾਨੂੰ ਸਾਰਾ ਕੁਝ ਹੀ ਹੋ ਜਾਊਗਾ। ਕੋਈ ਗੱਲਬਾਤ ਹੋਊ, ਰਿਸ਼ਤੇਦਾਰ ਸੱਦ ਕੇ 100 ਗੱਲਾਂ ਬਾਤਾਂ ਹੁੰਦੀਆਂ ਨੇ, ਸੌ ਦੇਣੇ ਲੈਣੇ ਦਾ ਹਿਸਾਬ ਕਿਤਾਬ।
ਅੱਛਾ, ਉਦੋਂ ਤਾਂ ਰਿਸ਼ਤੇਦਾਰ ਸੱਦੇ ਨਹੀਂ ਗਏ ਜਦੋਂ ਹੈ ਰੁਪਈਆ ਮੈਨੂੰ ਦਿੱਤਾ ਨਹੀਂਗਾ ਕਿਸੇ ਨੇ, ਕਿਸੇ ਨੇ ਕੋਈ ਸੂਟ ਨਹੀਂ ਲਿਆ ਕੇ ਦਿੱਤਾ ਅੱਜ ਤੱਕ। ਉਦੋਂ ਤੁਹਾਨੂੰ ਕੁਝ ਦਿਸਿਆ ਨਹੀਂ, ਕੁਝ ਯਾਦ ਨਹੀਂ ਆਇਆ। ਹੁਣ ਤੁਹਾਨੂੰ ਰਿਸ਼ਤੇਦਾਰ ਯਾਦ ਆ ਗਏ ਹੈ ਵੀ ਅੱਡ ਹੋਣਾਗਾ।
ਚੰਗਾ ਤੂੰ ਮੇਰੇ ਨਾ ਰੋਟੀ ਨਾ ਡਾ, ਮੈਂ ਤੜਕੇ ਦਾ ਭੁੱਖਾ ਤੁਰਿਆ ਫਿਰਦਾਗਾ।
ਫਿਰ ਮੈਂ ਕੀ ਕਰਾਂ? ਆਪਦੀ ਮਾਂ ਨੂੰ ਕਹਦੇ ਬਣਾ ਕੇ ਦੇ ਦੂਗੀ।
ਉਹ ਤਾਂ ਹੁਣ ਦੇਊਗੀ ਤੇ ਤਾਂ ਲਾਤੇ ਰੰਗ।
ਹਾਂ ਹਾਂ, ਆਪਦੀ ਮਾਂ ਦੇ ਹੱਥ ਨਾਲ ਪੱਕੀਆਂ ਖਾ ਲਿਓ, ਠੀਕ ਹੈ?
ਕੋਈ ਵਜ੍ਹਾ ਨਾਲ ਗੱਲ ਹੁੰਦੀ ਐ ਥੋੜੀ ਹੁੰਦੀ ਐ ਵੀ ਸਾਰਾ ਦਿਨ ਕਲੇਸ਼ ਕਲੇਸ਼ ਕਲੇਸ਼।
ਮੇਰਾ ਕਲੇਸ਼ ਤਾਂ ਦਿਸ ਜਾਂਦਾ, ਉਹ ਨਹੀਂ ਦੀਂਦਾ ਵੀ ਹੋਈ ਕੀ ਜਾਂਦਾ ਹੈਗਾ।
ਨਾਲੇ ਲੋਕ ਕੀ ਕਹਿਣਗੇ ਹੁਣ ਵੀ ਉਹ ਕੱਲ ਤਾਂ ਵਿਆਹ ਹੈ ਜੀ, ਹੁਣ ਇਹਨਾਂ ਨੂੰ ਅੱਡ ਦੀ ਹੋ ਗਈ, ਕੱਟਿਆ ਨਹੀਂ ਗਿਆ।
ਕੋਈ ਕੱਲ ਨਹੀਂ ਵਿਆਹ, 2 ਮਹੀਨੇ ਹੋ ਗਏ ਉਹਨੂੰ, ਹਜੇ ਕੱਲ ਹੀ ਹੈਗਾ। ਉਹ ਮਹਾਰਾਣੀ ਸਾਰਾ ਦਿਨ ਪਈ ਰਹਿੰਦੀ, ਉਹ ਤੋਂ ਕੰਮ ਨਹੀਂ ਹੁੰਦਾਗਾ। ਮੈਂ ਨੌਕਰਾਣੀ ਹੈ ਕਿ ਮੈਨੂੰ ਤਾਂ ਇੱਥੇ ਨੌਕਰਾਣੀ ਬਣਾ ਛੱਡਿਆਗਾ।
ਉਹ ਵੀ ਬੁੜੀਆਂ।
ਸਾਰੇ ਘਰ ਦੇ ਕੰਮ ਮੈਂ ਹੀ ਕਰਾਂ, ਹੋਰ ਤਾਂ ਕੋਈ ਕਰਦਾ ਨਹੀਂ ਹੈਗਾ।
ਤੂੰ ਤਾਂ ਕੱਲਾ ਮਾਂ ਨੂੰ ਮਾੜੀ ਬਣਾ ਛੱਡਿਆ। ਤੈਨੂੰ ਪਤਾ ਉਹ 20 ਸਾਲ ਨਹੀਂ ਅੱਡ ਹੋਏ ਸੀਗੇ, 20 ਸਾਲ ਇਕੱਠੀਆਂ ਨੇ ਕੱਟਿਆ ਸੀ ਉਹਨਾਂ ਨੇ, ਦਰਾਣੀਆਂ ਜਠਾਣੀਆਂ ਨੇ। ਤੈਂ ਮਹੀਨੇ 2 ਮਹੀਨਿਆਂ ਚ ਤੇਰੇ ਨੱਕ 'ਚ ਦਮ ਆ ਗਿਆ। ਨਾਲੇ ਤੈਨੂੰ ਉਹ ਕੋਈ ਮਾੜਾ ਨਹੀਂ ਬੋਲਦੀ, ਚੰਗਾ ਨਹੀਂ ਬੋਲਦੀ।
ਰਲ ਮਿਲ ਕੇ ਕੰਮ ਕੀਤਾ ਹੋਊਗਾ ਨਾ, 20 ਸਾਲ ਕੱਟ ਗਏ। ਇੱਥੇ ਤਾਂ ਕੋਈ ਹੱਥ ਵੀ ਨਹੀਂ ਪਟਾਉਂਦਾ ਹੈਗਾ ਮੇਰਾ। ਉਹਨੂੰ ਮਹਾਰਾਣੀ ਨੂੰ ਕਦੇ ਉਹ ਤਾਂ ਸਿਰ ਦੁਖਣ ਲੱਗ ਜਾਂਦਾ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਅੱਛਾ, ਉਹਨੂੰ ਠੰਡ ਲੱਗਦੀ ਹੈ, ਮੈਨੂੰ ਠੰਡ ਨਹੀਂ ਲੱਗਦੀ ਹੈ।
ਨਾ ਅੱਡ ਹੋ ਕੇ ਫਿਰ ਵਿਹਲੀ ਬਹਿ ਕੇ ਖਾ ਲੇਂਗੀ? ਕੰਮ ਤਾਂ ਉਦੋਂ ਕਰਨਾ ਨਹੀਂ ਪਊ, ਵੱਧ ਹੀ ਕਰਨਾ ਪਊਗਾ।
ਕੋਈ ਗੱਲ ਨਹੀਂ, ਆਪਦਾ ਮੈਂ ਆਪੇ ਕਰ ਲੂੰਗੀ।
ਨਾਲੇ ਸੌ
ਜਦੋਂ ਉਹਨੂੰ ਕਰਨਾ ਪਿਆ ਨਾ ਸਾਰਾ ਕੰਮ, ਉਦੋਂ ਉਹਨੂੰ ਪਤਾ ਲੱਗੂਗਾ।
ਚੱਲ ਚੰਗਾ, ਹੁਣ ਚਾਹ ਲਿਆ ਦੇ।
ਲਿਆ ਦੇ ਚਾਹ। ਮੇਰੇ ਤੇ ਬੁੜਕੀ ਜਾਇਆ ਕਰੋ, ਉਹਨਾਂ ਨੂੰ ਨਾ ਕੁਛ ਕਹੋ।
ਦੱਸੋ ਭਾਈ, ਹੁਣ ਤੁਹਾਡਾ ਕੀ ਰੌਲਾ ਗਾ?
ਰੌਲਾ ਤਾਂ ਜੀ ਹੁਣ ਅੱਡ ਤੇ ਹੀ ਆ, ਹੋਰ ਤਾਂ ਸਾਰਾ ਜਿਹੜਾ ਕੁਝ ਹੋਣਾ ਸੀ ਹੋ ਗਿਆ, ਵੀ ਅੱਡ ਤੇ ਹੀ ਨਿਬੜੂਗਾ ਹੁਣ ਤਾਂ ਸਰਪੰਚ ਸਾਹਿਬ।
ਦੇਖ ਕਾਲਿਆ, ਇਕੱਠ ਵਰਗੀ ਤਾਂ ਰੀਸ ਨਹੀਂ ਗੀ। ਜੇ ਇਕੱਠ ਆ ਤਾਂ ਸਾਰਾ ਕੁਝ ਬਣਾਈ ਬੈਠੇ ਹੋ, ਤੇ ਜੇ ਅੱਡ ਹੋ ਗਿਆ ਮਿੱਤਰਾ, ਨਹਾਉਣ ਵਾਲਾ ਵੀ ਨਹੀਂ ਪਾਇਆ ਜਾਣਾ।
ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਜੇ ਹੁਣ ਅੱਡ 'ਚ ਕੋਈ ਗੱਲ ਹੁੰਦੀ ਹੈ ਨਾ, ਕੋਈ ਗੱਲਬਾਤ ਹੁੰਦੀ, ਅਸੀਂ ਨਾ ਹੁੰਦੇ। ਹੁਣ ਹੱਥਾਂ ਤੜਕੇ ਦਾ ਕਲੇਸ਼ ਆ, ਰੋਟੀ ਵੀ ਨਹੀਂ ਚੰਗੀ ਲੱਗਦੀ ਹੈ ਨਾ, ਉਹਦੇ ਨਾਲ ਤਾਂ ਫਿਰ ਅੱਡ ਹੋਏ 'ਚ ਹੀ ਫਾਇਦਾ ਨਾ। ਜੇ ਕੋਈ ਨਫਾ ਨੁਕਸਾਨ ਹੋ ਗਿਆ ਨਾ, ਫਿਰ ਵੀ ਪਛਤਾਵਾਂਗੇ।
ਤੁਸੀਂ ਕੋਈ ਰਿਸ਼ਤੇਦਾਰ ਸੱਦ ਲੈਂਦੇ।
ਚੱਲ ਜਿਵੇਂ ਤੁਸੀਂ ਕਰੋਗੇ ਉਵੇਂ ਠੀਕ ਆ। ਮਾਂ ਬੈਠੀ ਆ, ਜਿਵੇਂ ਇਹ ਕਰ ਦੂ, ਦੇਖ ਇਹਨੇ ਘਰ ਬੰਨਿਆ ਤੁਹਾਡੇ ਸਾਹਮਣੇ, ਜਿਵੇਂ ਇਹ ਕਰ ਦੂ ਆਪਾਂ ਨੂੰ ਤਾਂ ਮਨਜ਼ੂਰ ਆ।
ਨਾ ਘਰ ਮੈਂ ਕਾਹਨੂੰ ਬੰਨਿਆ, ਸਿਆਣੇ ਤਾਂ ਇਹੀ ਨੇਗੇ। ਮੈਨੂੰ ਇੱਕ ਵੀ ਗੱਲ ਬੋਲਣ ਦਾ ਮੌਕਾ ਦਿੱਤਾਗਾ? ਆਪ ਹੀ ਬੋਲੀ ਜਾਂਦਾ ਕਿਹੜੇ ਵੇਲੇ ਦਾ। ਅਸੀਂ ਬੋਲੇ ਆ ਤਿੰਨੇ ਚਾਰੇ ਜਾਣੇ, ਇਹੀ ਆ ਮੂਹਰੇ ਕੱਲਾ ਪ੍ਰਧਾਨ।
ਇਸ ਨੂੰ ਜ਼ਿਆਦਾ ਅੱਗ ਲੱਗੀ ਅੱਡ ਹੋਣ ਦੀ ਮਾਂ।
ਦੇਖ ਲੈ ਸਰਪੰਚ ਸਾਹਿਬ, ਤੁਸੀਂ ਕਹਿੰਦੇ ਇਕੱਠ ਚੱਲੂਗਾ, ਹੁਣ ਕੀ ਗੱਲ ਕੋਈ ਮੈਂ ਗਲਤ ਕਰੀ ਆ ਤੁਹਾਡੇ ਨਾਲ? ਇਹੀ ਕਿਹਾ ਵੀ ਜਿਵੇਂ ਤੁਸੀਂ ਕਰੋਗੇ ਉਵੇਂ ਠੀਕ ਆ, ਕੱਲਾ ਗੱਲ ਪੈਣ ਜਾਣਦੇ ਇਹ। ਬਸ ਹੁਣ ਤੁਸੀਂ ਅੱਡ ਤੇ ਜਿਵੇਂ ਕਹਿੰਦੇ ਆ ਇਹ ਨਿਬੇੜ ਦਿਓ।
ਚੱਲ ਅੱਡ ਹੋਣ ਜ਼ਿਆਦਾ ਕਹਿੰਦਾ ਫਿਰ ਸਰਪੰਚ ਸਾਹਿਬ, ਬਸ ਠੀਕ ਆ, ਮੇਰੇ ਅੱਡ ਹੋਣ ਨੂੰ ਹੀ ਫਿਰਦਾ ਹੋਣਾ।
ਵੀ ਅੱਡ ਹੋ ਜਾਓ, ਜਿਹੜੇ ਮੇਰੇ ਚਾਰ ਕਿੱਲਣੇ ਆਉਂਦੇ ਨੇ ਮੈਂ ਤਾਂ ਆਪਦੇ ਕੋਲੇ ਰੱਖੂ, ਜਿਹੜਾ ਮੈਨੂੰ ਰੋਟੀ ਦਊ ਮੈਂ ਤਾਂ ਉਹਨੂੰ ਦਊਂਗੀ।
ਹਾਂ ਨਾ 4 ਕਿੱਲੇ ਮੇਰੀ ਮਾਂ ਵਾਲੇ, ਕਿਤੇ ਰੋਡ ਵਾਲੇ 4 ਕਿੱਲੇ ਆ ਉਹ ਮੇਰੇ, 8 ਕਿੱਲੇ ਮੇਰੇ ਨਾਲ ਹੋਣਗੇ ਉਹ।
ਠੀਕ ਆ।
ਇਹਨੂੰ 4 ਕਿੱਲੇ ਉਤਲੇ, 4 ਕਿੱਲੇ ਨੇ ਟਿੱਬੇ ਵਾਲੇ,
ਨਾ ਬੋਲ ਪੋ ਕੁਛ।
ਕੀ ਬੋਲਾਂ ਹੁਣ?
ਉਹਨੂੰ ਵੰਡ ਕੇ ਦੇ ਦਾਂਗੇ ਆਪਾਂ।
ਨਹੀਂ, ਕੋਈ ਗੱਲ ਨਹੀਂ, ਸਾਰੀ ਜ਼ਮੀਨ ਹੀ ਰੱਖ ਲਓ, ਸਾਨੂੰ ਤਾਂ ਕੁਛ ਚਾਹੀਦਾ ਹੀ ਨਹੀਂਗਾ।
ਸਾਰੀ ਦਾ ਕੀ ਰੱਖਣੀ ਆ ਹੁਣ ਸਰਪੰਚ ਸਾਹਿਬ, ਫਿਰ ਗਲਤ ਵੀ ਕੀ ਗੱਲ ਆ?
ਨਾ ਫਿਰ ਹਿੱਸੇ ਮੈਂ ਨੀ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਘਰ ਦਾ ਕੰਮ ਸਾਰਾ ਮੈਂ ਕਰਦੀ ਆ, ਮਹਾਰਾਣੀ ਇੱਕ ਕੰਮ ਵੀ ਨਹੀਂ ਕਰਦੀ।
ਹਾਂ ਉਹ ਤਾਂ ਕੰਮ ਕਰੇ ਚਾਹੇ ਨਾ ਕਰੇ ਜੀ,
ਉਹ ਭਾਈ ਬੁੜੀਆਂ ਹੀ ਕਲੇਸ਼ ਕਰਦੀਆਂ ਹੁੰਦੀਆਂ, ਬੰਦੇ ਕਾਹਨੂੰ ਬੋਲਦੇ ਹੁੰਦੇ ਹੈਗੇ।
ਚਲੋ ਠੀਕ ਹੈ, ਬੁੜੀਆਂ ਦਾ ਕਲੇਸ਼, ਚੁੱਪ ਕਰ ਜਾਓ ਤੂੰ।
ਉਹ ਚੱਲ ਯਾਰ ਹੁਣ ਤੂੰ ਮੇਰੀ ਗੱਲ ਸੁਣ ਸੰਦੀਪ, ਪੁਰਾਣੀਆਂ ਗੱਲਾਂ ਨਾ ਛੇੜ, ਅੱਡ ਤੇ ਨਿਬੜ ਗਈ। ਜਿਵੇਂ ਪੰਚਾਇਤ ਕਰੂ, ਰੱਬ ਵਰਗੀ ਹੁੰਦੀ ਹੈ ਪੰਚਾਇਤ।
ਅੱਛਾ, ਕਦੇ ਸੁੱਖ ਨੇ ਕਦੇ ਖੇਤ ਜਾ ਕੇ ਦੇਖਿਆ ਹੈਗਾ? ਇਹਨੂੰ ਪਤਾ ਵੀ ਹੈ ਖੇਤ ਕਿਹੋ ਜਿਹਾ ਹੁੰਦਾ?
ਖੇਤ ਜਾ ਕੇ ਜਮਾ ਨਹੀਂ ਦੇਖਿਆ ਜੀ, ਜ਼ਮੀਨ ਤਾਂ ਹਿੱਸੇ ਦੀ ਆਊਗੀ ਹੁਣ, ਜਿਹਦੇ ਕਨੀ ਮਾਂ
ਉਹ ਚੱਲ ਯਾਰ,
ਮੇਰੀ ਗੱਲ ਸੁਣ ਕੁੜੀਏ, ਤੂੰ ਬੋਲਦੀ ਤਾਂ ਇੰਨਾ ਕੀ, ਸੁੱਖ ਨੇ ਨਹੀਂ ਖੇਤ ਜਾ ਕੇ ਦੇਖਿਆ ਕਬੀਲਦਾਰੀ ਬਾਰੇ ਤੋਂ ਕੁਛ ਪੁੱਛਿਆ ਕਿ ਕਦੇ ਕਾਲੇ ਤੋਂ?
ਰੋਟੀ ਖਾਊ ਹੁਣ ਉਹ 4 ਕਿੱਲੇ ਤਾਂ ਮੇਰੇ ਹਿੱਸੇ ਹੋਣਗੇ।
ਕੁਛ ਵੀ ਨਹੀਂ ਪੁੱਛਿਆ।
ਅੱਜ ਤੱਕ ਮੈਂ ਪੁੱਛਿਆ ਵੀ ਕਿਹਦੇ ਦੇਣੇ ਆ, ਕਿੱਥੋਂ ਲਿਆਉਣਾ, ਕੀ ਕਰਨਾ ਗਾ?
ਉਹ ਚੱਲ ਮਾਂ, ਇਹਦਾ ਮੈਂ ਨਹੀਂ ਕਹਿੰਦਾ ਤੁਹਾਨੂੰ, ਇਹਦਾ ਕੀ ਗੁੱਸਾ?
ਖਾਣੇ ਆਉਂਦੇ ਆ, ਕਮਾਉਣੇ ਨਹੀਂ ਆਉਂਦੇ।
ਜਦੋਂ ਮੈਂ ਨਹੀਂ ਬੋਲਦਾ, ਮੈਂ ਕਦੇ ਸਰੀਕਾ ਕਰਿਆ?
ਦੇਖ ਲੈ ਸਰਪੰਚਾ, ਇੰਨੀ ਜੀਭ ਲੱਗੀ ਹੋਈ ਆ, ਨਹੀਂ ਨੂੰਹਾਂ ਧੀਆਂ ਉਹੀ ਨਹੀਂ ਬੋਲਦੀਆਂ। ਇਹਨਾਂ ਨੇ ਤਾਂ ਨਾ ਕੋਠੇ ਤੇ ਚੜ ਚੜ ਲੋਕ ਸਾਡੇ ਡੇਲੀ ਹੱਸਦੇ ਨੇ, ਗੁਆਂਢ ਦੇ ਸਾਨੂੰ ਰੋਜ਼ ਪੁੱਛਦੇ ਨੇ ਵੀ ਤੁਹਾਡੇ ਘਰੇ ਕਾਹਦਾ ਝੱਜੂ ਪਿਆ ਰਹਿੰਦਾ।
ਮਾਂ ਫਿਰ ਕਹਿੰਦਾ ਕੌਣ ਆ ਤੁਹਾਨੂੰ?
ਉਹ ਤਾਂ ਹੱਸਣਗੇ ਜਦੋਂ ਕਲੇਸ਼ ਆ, ਉਹ ਤਾਂ ਹੱਸਣਗੇ ਭਾਈ।
ਬਸ ਜ਼ਮੀਨ ਦੀ ਉਹਨੂੰ ਗੱਲ ਦੱਸਤੀ ਜੀ ਮੈਂ, ਘਰ ਬਾਰ ਆਪਣੇ ਹੈ ਨਹੀਂ ਏਡਾ ਵੱਡਾ, 2 ਕਮਰੇ ਨੇਗੇ, ਆਹ ਕਮਰਾ ਸਾਡਾ ਹੋ ਗਿਆ, ਆਹ ਇਹਨਾਂ ਨੂੰ ਦੇ ਦਾਂਗੇ, ਉਹ ਚੁੱਲ੍ਹਾ ਬਾਹਰ ਵਾਲਾ ਅਸੀਂ ਰੱਖ ਲੈਂਦੇ ਆ
ਇਹ ਕਹੀ ਰੱਖ ਲਾ।
ਤੁਸੀਂ ਐਂ ਕਰੋ, ਮੇਰੀ ਵੀ ਗੱਲ ਸੁਣ ਲਓ, ਤੁਸੀਂ ਦੋ ਰਿਸ਼ਤੇਦਾਰ ਵੀ ਬੁਲਾ ਲਓ, ਠੀਕ ਆ?
ਤੇ ਆਹ ਚੁੱਲ੍ਹਾ ਇਹਨਾਂ ਨੂੰ ਦੇ ਦਿੰਦੇ ਆ। ਉਹ ਰਿਸ਼ਤੇਦਾਰ ਤਾਂ ਬੁਲਾਈ ਨਹੀਂ ਜੀ ਹੁਣ, ਰਿਸ਼ਤੇਦਾਰ ਕਿਹੜਾ ਕੇ ਉਹ ਕਰ ਦੇਣਗੇ।
ਮੇਰੀ ਗੱਲ ਸੁਣੋ ਜੀ,
ਰਿਸ਼ਤੇਦਾਰ ਤਾਂ ਆਪ ਮੱਚਦੀ ਚ ਫੂਸ ਪਾਉਂਦੇ ਨੇ।
ਹਾਂ
ਜੇ ਸਾਡੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵਧੀਆ, ਇਹਨੂੰ ਕੁਛ ਹੋਰ ਲੁੱਤੀ ਲਾ ਦਿੰਦੇ ਨੇ, ਸਾਨੂੰ ਕੁਛ ਹੋਰ ਲਾ ਦਿੰਦੇ ਨੇ। ਰਿਸ਼ਤੇਦਾਰਾਂ ਦੀ ਉਂਗਲ 'ਤੇ ਚੜੀ ਆ।
ਉਹ ਤਾਂ ਗੱਲ ਭੜਕਾਉਂਦੇ ਆ,
ਪਰਸੋਂ ਚੌਥੇ ਭੂਆ ਆਈ ਸੀਗੀ, ਉਹ ਕਰਾ ਕੇ ਗਈ ਆ ਸਾਰੇ ਕਿੱਤੇ।
ਕਹਿੰਦਾ ਮੇਰੀ ਗੱਲ ਸੁਣੋ, ਜਦੋਂ ਅਸੀਂ ਆਡੇ ਹੋ ਗਏ ਹਨਾ, ਹੁਣ ਕੰਧ ਤਾਂ ਇੰਨੇ ਥਾਂ 'ਚ ਨਿਕਲ ਨਹੀਂ ਸਕਦੀ, ਵੀ ਇਹਨਾਂ ਨੂੰ ਕਹਿ ਦੋ ਅਸੀਂ ਕੁਛ ਕਰੀਏ, ਕੋਈ ਆਵੇ ਜਾਵੇ, ਵਿੱਚ ਬੋਲਣ ਦੀ ਲੋੜ ਨਹੀਂ, ਉਹੀ ਕੁੱਤ ਕਲੇਸ਼ ਕਿਤੇ ਫੇਰ ਚੱਲੀ ਜਾਵੇ।
ਅਸੀਂ ਤਾਂ ਕੀ ਲੈਣਾ ਜੀ ਬੋਲ ਕੇ ਉੱਚ।
ਇਹਨਾਂ ਨੇ ਤਾਂ ਕੀ ਲੈਣਾ ਬੋਲ ਕੇ।
ਹਾਂ,
ਹਾਂ ਜਦੋਂ ਅੱਡੀ ਹੋ ਗਈ।
ਤੇ ਸਾਡੇ ਗਣੀਆਂ ਤਾਂ ਇੱਥੇ ਕੋਈ ਨਚਾਈ ਕੋਈ ਖੜਿਆਈ, ਅਸੀਂ ਤੈਨੂੰ ਬੋਲਦੇ
ਸਾਨੂੰ ਕਿਸੇ
ਹਾਂ
ਨਹੀਂ, ਸਾਡਾ ਖਹਿੜਾ ਛੱਡ।
ਅਸੀਂ ਰਿਸ਼ਤੇਦਾਰ ਤੋਂ ਬੁਲਾ ਕੇ ਕਿਸੇ ਤੋਂ ਕੁਛ ਨਹੀਂ ਲੈਣਾ, ਕਿਉਂਕਿ ਦੇਣਾ ਤਾਂ ਜਦੋਂ ਇਹਨਾਂ ਨੇ ਆ ਵੰਡ ਕੇ, ਜਿਵੇਂ ਦੇਣਗੇ ਸਾਨੂੰ ਮਨਜ਼ੂਰ ਆ, ਠੀਕ ਆ, ਪਰ ਸਾਡੀ ਜਾਨ ਛੱਡਣਾ, ਕਲੇਸ਼ ਤੋਂ ਖੜਾ ਛੁੱਟੇ, ਬਸ ਗੱਲ ਇੰਨੀ ਕੁ ਆ।
ਠੀਕ ਹੈ, ਠੀਕ ਆ।
ਉਹ ਲਿਖਤ ਲਿਖਿਆ ਆਪਾਂ ਕੱਲ ਨੂੰ ਕਰ ਲਾਂਗੇ।
ਉਹ ਤਾਂ ਹਾਂ ਹਾਂ, ਮੈਂ ਜਾ ਕੇ ਆਉਣਾ ਨਾ ਮਾੜਾ ਜਿਹਾ।
ਹੁਣ ਤੁਸੀਂ ਕਹਿੰਦੇ ਕਾਹਲੀ ਆ ਜਾਣਾਗਾ ਹਨਾ, ਜਿਹੜੀਆਂ ਗੱਲਾਂ ਲਿਖਤੀਆਂ ਉਹਨਾਂ ਤੇ ਪੱਕਾ ਰਹਿਣ, ਬਸ ਕਲੇਸ਼ ਨਾ ਪਵੇ ਸਾਡੇ ਘਰੇ।
ਵੰਡ ਵਾਲੀ ਗੱਲ ਉਹ ਛੱਪੜੀ ਨਾਲ ਜਰ ਕੇ ਲੈਣੇ ਤਾਂ ਹਾਲੇ ਬਾਲੀ ਬਸ ਤੂੰ ਵੰਡੇ ਵਡਾਏ।
ਅਸੀਂ ਤਾਂ ਘੱਟ ਖਾ ਲਾਂਗੇ, ਠੀਕ ਹੈ ਜੀ।
ਠੀਕ ਆ।
ਹਾਂ, ਤੁਸੀਂ ਆਪ ਮਿਣ ਕੇ ਸਾਰਾ ਕੁਛ ਆ ਕੇ ਕੱਲ ਨੂੰ ਕਰਾ ਦਿਓ।
ਠੀਕ ਆ, ਤੇ ਮੈਨੂੰ ਕੰਮ ਆ, ਮੈਨੂੰ ਜਾਣ ਦੇ ਹੁਣ।
ਹਾਂ, ਬਸ ਠੀਕ ਹੈ ਜੀ।
ਤੇ ਬੋਲਿਓ ਨਾ ਭਾਈ ਆਪ ਚ, ਠੀਕ ਆ?
ਨਾ ਨਾ, ਅਸੀਂ ਤਾਂ ਕੀ
ਨਾ ਨਾ ਰਹੋ।
ਨਾ ਭਾਈ ਤੂੰ ਬੋਲੀ, ਤੂੰ ਥੋੜਾ ਜਿਹਾ ਵੱਧ ਬੋਲਦੀ ਹੈਗੀ।
ਬੋਲਣਾ ਜੀ।
ਚਲ ਠੀਕ।
ਤੇ ਕੱਲ ਨੂੰ ਮੈਂ ਸੁਨੇਹਾ ਆਊਂਗਾ ਤੇ ਸਾਰਾ ਲਿਖ ਲਿਖਿਆ ਕਰ ਦੂੰ।
ਹਾਂ ਜੀ, ਤੁਸੀਂ ਜਿਵੇਂ ਕਹੋਗੇ, ਜਿਵੇਂ ਮਾਂ ਕਹੂ, ਆਪਾਂ ਨੂੰ ਮਨਜ਼ੂਰ ਆ, ਬਸ ਕਲੇਸ਼ ਮਿਟੇ।
ਠੀਕ ਆ। ਠੀਕ ਆ।
ਲੈ ਭਰਾਵਾ ਕਾਲਿਆ, ਗੱਲ ਸੁਣ ਲੈ ਮੇਰੀ, ਤੇ ਮੇਰੀ ਕਣਕ ਨੂੰ ਉਹਨਾਂ 8 ਕਿੱਲੋ ਨੂੰ ਪਾਣੀ ਲਾ ਲੈਣੀ, ਠੀਕ ਆ? ਮੈਂ ਆਪੇ ਲਾ ਲੂੰਗਾ ਉਹਦਾ।
ਮੈਨੂੰ ਕੀ ਲੋੜ ਆ ਹੁਣ ਯਾਰ ਲਾਉਣ ਦੀ?
ਹਾਂ, ਉਹਦੇ 4 ਕਿੱਲੋ ਤਾਂ ਹਾਲੇ ਸਾਂਭ ਲਾ, ਠੀਕ ਆ।
ਉਹਦਾ ਪੰਚਾਇਤ ਦੱਸੂ ਕਿਹਨੂੰ।